ਕਹਾਵਤ ਪੰਜਾਬੀ ਦੀ ਹੈ ਕਿ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ। ਤੁਸੀਂ ਦੇਖ ਲਓ ਕਿ ਕੌਮ ਦਾ ਜਥੇਦਾਰ ਹੋਵੇ ਤੇ ਇਕੱਤੀ ਸਾਲ ਲੱਗ ਜਾਣ।
ਪ੍ਰਕਾਸ਼ ਸਿੰਘ ਬਾਦਲ ਹਰਾਂ ਨੇ ਜਿਹੜੇ ਅਧਿਕਾਰੀ ਸੀ ਉਸ ਵਕਤ ਦੇ, ਚਾਹੇ ਅੱਜ ਸੁਮੇਧ ਸਿੰਘ ਸੈਣੀ ਹਰਾਂ ਦਾ ਜ਼ਿਕਰ ਬਹੁਤ ਵਾਰ ਆਉਂਦਾ ਕਿ ਡੀਜੀਪੀ ਪੰਜਾਬ ਦਾ ਲਾਇਆ ਲਾਇਆ ਉਹਨਾਂ ਨੂੰ, ਹਨਾ, ਉੱਚੇ ਅਹੁਦਿਆਂ ਦੇ ਨਾਲ ਸਨਮਾਨਿਆ ਤੇ ਕਾਰਵਾਈ ਵੀ ਨਹੀਂ ਕੀਤੀ ਇਸ ਮਸਲੇ ਨੂੰ ਲੈ ਕੇ। ਇਹਨਾਂ ਸਰਕਾਰਾਂ ਦੇ ਵਿੱਚ ਵੀ jathedar ਦਾ jathedar ਸਾਹਿਬ ਦਾ ਪਰਿਵਾਰ ਵੀ ਆਉਂਦਾ ਰਿਹਾ ਚੰਡੀਗੜ੍ਹ ਮੁੱਖ ਮੰਤਰੀ ਨੂੰ ਮਿਲਣ। ਜਿਹੜੀ ਰਿਪੋਰਟ ਆ ਬਾਦਲ ਸਾਹਿਬ ਹਰਾਂ ਦੇ ਕਹਿਣ ਤੇ ਜਿਹੜਾ ਬੀਪੀ ਤਿਵਾੜੀ ਹਰਾਂ ਨੂੰ ਲਾਇਆ ਗਿਆ ਸੀਗਾ, ਤੁਸੀਂ ਜੀ ਇੰਨੇ ਚਿਰ 'ਚ ਰਿਪੋਰਟ ਬਣਾ ਕੇ ਦਿਓ।
ਬੇਅੰਤ ਸਿੰਘ ਇਸ ਗੱਲ ਦਾ ਨਾਅਰਾ ਲਾ ਕੇ ਆਏ ਸੀ ਕਿ ਹੁਣ ਜਿਹੜਾ ਅੱਤਵਾਦ ਹੈ ਉਹ ਖਤਮ ਹੋ ਗਿਆ, ਹੁਣ ਸਾਨੂੰ ਵੋਟਾਂ ਮਿਲ ਗਈਆਂ, ਇਹ ਸ਼ਾਂਤੀ ਦੀ ਸਰਕਾਰ ਹੈ। ਤਾਂ ਇਹ ਜਦੋਂ ਤੁਸੀਂ ਲੈ ਕੇ ਦਾਅਵਾ ਕਰਦੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਇੱਕ ਧਾਰਮਿਕ ਸ਼ਖਸੀਅਤ ਨੂੰ ਇਸ ਢੰਗ ਦੇ ਨਾਲ ਮਾਰਦੀ ਆ ਤੁਹਾਡੀ ਪੁਲਿਸ, ਤੇ ਤੁਸੀਂ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ। ਤੇ ਜੇ ਤੁਸੀਂ ਉਸ ਗੱਲ ਤੇ ਮੈਂਡੇਟ ਤੇ ਵੋਟਾਂ ਲਈਆਂ, ਤੁਸੀਂ ਕਿਹਾ ਕਿ ਤੁਹਾਡੇ ਤੇ ਜ਼ੁਲਮ ਹੋਇਆ, ਅਸੀਂ ਉਹਦਾ ਇਨਸਾਫ ਕਰਾਂਗੇ, ਤੁਸੀਂ ਵੋਟਾਂ ਲਈਆਂ, ਫਿਰ ਤੁਹਾਡੀ ਮੋਰਲ ਰਿਸਪੌਂਸਿਬਿਲਟੀ ਹੈ।
ਹੂੰ
ਅਕਾਲੀ ਦਲ ਦਾ ਜਿਹੜਾ ਜਿਹੜਾ ਜਿਹੜੀ ਉਹਦਾ ਨਾਂ ਖਰੇ ਉਤਰਨਾ ਤਾਂ ਜ਼ਿਆਦਾ ਦੁਖਦਾਈ ਹੈ ਕਿ ਉਸ ਨੇ ਇਸ ਗੱਲ ਤੇ ਵੋਟਾਂ ਲਈਆਂ, ਕਾਂਗਰਸ ਨੇ ਐਟਲੀਸਟ ਇਸ ਗੱਲ ਤੇ ਵੋਟਾਂ ਨਹੀਂ ਲਈਆਂ, ਨਾਲੇ ਚੋਰੀ ਨਾਲੇ ਸੀਨਾ ਚੋਰੀ।
ਹੂੰ
ਠੀਕ ਹੈ, ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵੀ ਨਹੀਂ ਜੀ ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ, ਤਾਂ ਫੈਕਟ ਤਾਂ ਫੈਕਟ ਨੇ। ਪੰਜਾਬ ਦੇ ਵਿੱਚ ਹੀ ਜੇ ਤੁਹਾਡੇ ਕੌਮ ਦਾ ਜਥੇਦਾਰ ਸੇਫ ਨਹੀਂ, ਉਹਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਮਾਰਿਆ ਜਾ ਸਕਦਾ, ਫਿਰ ਬਾਅਦ ਚੋਂ ਕੋਈ ਪੁੱਛ ਪ੍ਰਤੀਤ ਵੀ ਨਹੀਂ ਹੁੰਦੀ, ਰਾਦਰ ਉਹ ਬੰਦੇ ਜਿਹੜੇ ਨੇ ਪੁਲਿਸ ਆਫਿਸਰ ਨੇ ਉਹਨਾਂ ਦੀਆਂ ਤਰੱਕੀਆਂ ਹੁੰਦੀਆਂ ਨੇ, ਤਾਂ ਫਿਰ ਸਵਾਲ ਸਿੱਖਾਂ ਦੇ ਸਮੁੱਚੇ ਰੂਪ 'ਚ ਵੀ ਹੈਗਾ।
ਇਹਨੇ ਆ ਪੁਰਾਣਿਆਂ ਨੇ ਆਹ ਨਹੀਂ ਕੀਤਾ, ਉਹਨੇ ਉਸ ਸਰਕਾਰ ਨੇ ਆਹ ਨਹੀਂ ਕੀਤਾ, ਸਾਨੂੰ ਇਹ ਮੌਕਾ ਦਿਓ। ਤਾਂ ਲੋਕਾਂ ਨੇ ਪੰਜਾਬ ਦੇ ਨੇ ਬੜੀ ਸਤਿਕਾਰ ਦੇ ਨਾਲ ਇਸ ਸਰਕਾਰ ਨੂੰ ਵੀ ਮੌਕਾ ਦਿੱਤਾ ਹੋਇਆ। ਕੀ ਇਹ ਸਰਕਾਰ ਕਰ ਸਕਦੀ ਹੈ ਕੁਝ ਵੱਡਾ ਇਸ ਮਸਲੇ ਨੂੰ ਲੈ ਕੇ? ਕੇਸ ਦਰਜ ਹੋ ਸਕਦਾ ਹੈ?
ਇੱਕ ਸਰਕਾਰੀ ਅਧਿਕਾਰੀ ਦੀ ਰਿਪੋਰਟ ਹੈ ਜਿਹੜੀ ਜਾਰੀ ਹੋਈ ਹੈ, ਪੁਲਿਸ ਅਧਿਕਾਰੀ ਦੀ ਰਿਪੋਰਟ ਹੈ, ਤਾਂ ਸਰਕਾਰ ਨੂੰ ਪਤਾ ਜਦੋਂ ਆਹ ਸਾਰਾ ਮਸਲਾ ਚੱਲ ਰਿਹਾ, ਸਰਕਾਰ ਨੂੰ ਪਤਾ ਨਹੀਂ ਤਾਂ ਉਹ ਕੋਗਨੀਜ਼ੈਂਸ ਸਰਕਾਰ ਨੂੰ ਲੈ ਲੈਣਾ ਚਾਹੀਦਾ ਸੀ ਹੁਣ ਤੱਕ ਆਪ ਹੀ, ਕਿਉਂਕਿ ਰਾਦਰ ਉਹ ਜੇ ਪੋਲੀਟੀਕਲੀ ਵੀ ਦੇਖਣ ਤਾਂ ਉਹ SGPC ਦੇ ਖਾਤੇ ਕਿਉਂ ਪਾਉਣਾ ਚਾਹੁੰਦੇ ਨੇ? ਜਿੱਥੇ ਪੁਲਿਸ ਅਧਿਕਾਰੀ ਫਸਦੇ ਹੋਣ, ਚਾਹੇ ਨਵੇਂ ਚਾਹੇ ਪੁਰਾਣੇ, ਤਾਂ ਮਤਲਬ ਕਿ ਉਹ ਉਹਦੇ ਵਿੱਚ ਸਰਕਾਰ ਕੋਈ ਕਦਮ ਚੱਕੂਗੀ, ਜੁਰਤ ਵਾਲਾ ਕੰਮ ਹੈ, ਕਰਨਾ ਚਾਹੀਦਾ, ਪਰ ਮਤਲਬ ਕਿ ਨਜ਼ੀਰ ਇਸ ਗੱਲ ਦਾ ਜਿਹੜਾ ਇਤਿਹਾਸ ਹੈ ਉਹਦੀ ਗਵਾਹੀ ਨਹੀਂ ਭਰਦਾ। ਮਤਲਬ ਕਿ ਸੌ ਸਾਲ ਬਾਅਦ ਵੀ ਇਨਸਾਫ ਹੁੰਦਾ।
ਹੂੰ
ਅਸੀਂ ਦੇਖਿਆ ਕਿ ਜਿਹੜੇ ਯਹੂਦੀ ਮਾਰੇ ਗਏ ਸੀ ਮਤਲਬ ਕਿ ਨਾਜ਼ੀਆਂ ਦੇ ਕੈਂਪਾਂ 'ਚ, ਨਿਊਬਰਗ ਟਰਾਇਲ ਹੋਏ, ਹੁਣ ਤੱਕ ਵੀ ਜਿਹੜੇ ਨਾਜ਼ੀ ਉਦੋਂ ਇਨਵੋਲਵ ਸੀਗੇ ਉਹਨਾਂ ਨੂੰ ਹੁਣ ਤੱਕ ਸਜ਼ਾਵਾਂ ਹੁੰਦੀਆਂ ਨੇ, ਜਾਂ ਜਿਹੜੇ ਬੰਦੇ ਮਰ ਵੀ ਜਾਂਦੇ ਨੇ ਉਹਨਾਂ ਨੂੰ ਮਰਨ ਤੋਂ ਬਾਅਦ ਵੀ ਸਜ਼ਾ ਹੁੰਦੀ ਹੈ, ਕਿਉਂਕਿ ਉਹ ਇੱਕ ਇਤਿਹਾਸ ਬਣਦਾ।
ਹੂੰ ਹੂੰ
ਤਾਂ ਉਸ ਕਿਸਮ ਦਾ ਇੱਕ ਜ਼ਰੂਰ ਹੋਣਾ ਚਾਹੀਦਾ ਇਹ ਮਸਲੇ ਤੇ, ਘੱਟੋ ਘੱਟ ਇਹਦੇ 'ਚ ਤੇ ਕਾਨੂੰਨੀ ਫੈਕਟ ਆ ਗਏ। ਰਾਦਰ ਇਹ ਹੋਣਾ ਚਾਹੀਦਾ ਕਿ ਜਿਹੜਾ ਵੀ ਉਹ ਸਾਰੇ ਮਸਲਿਆਂ ਤੇ ਜੋ ਵੀ ਸਵਾਲ ਉੱਠਦੇ ਨੇ, ਸਰਕਾਰ ਖੁੱਲ੍ਹੇ ਮਨ ਦੇ ਨਾਲ ਜਾਂਚ ਕਰਾਵੇ ਆਪਣਾ ਕਮਿਸ਼ਨ ਬਿਠਾ ਕੇ ਕਿ ਜਿਹੜੇ ਵੀ ਉਸ ਦੌਰ ਦੀਆਂ ਅਫੈਕਟਡ ਫੈਮਲੀਆਂ ਨੇ ਆ ਕੇ ਆਪਣੇ ਬਿਆਨ ਦਰਜ ਕਰਾਓ। ਤੁਸੀਂ ਵੀ ਦੇਖਦੇ ਹੋ ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਈ ਕਹਿੰਦਾ ਜੀ ਪੱਚੀ ਹਜ਼ਾਰ ਹਿੰਦੂ ਮਾਰਤਾ, ਕੋਈ ਕਹਿੰਦਾ ਪੰਜਾਹ ਹਜ਼ਾਰ ਸਿੱਖ ਮਾਰਤੇ, ਸਿੱਖਾਂ ਦੀ ਨਸਲਕੁਸ਼ੀ ਹੋ ਗਈ। ਤਾਂ ਇਹ ਜਿਹੜਾ ਭੰਬਲ ਭੂਸਾ ਹੈ, ਇਹ ਭੰਬਲ ਭੂਸਾ ਤਾਂ ਤਾਂ ਹੀ ਜਾਊਗਾ ਕਿ ਜੇ ਸਰਕਾਰ ਆਪਣੇ ਲੈਵਲ 'ਤੇ ਕੋਈ ਤਰੱਦਦ ਕਰੇ, ਕੋਈ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੋਵੇ ਸਾਰੀ, ਤੇ ਇਹ ਸਾਰਾ ਮਤਲਬ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ। ਤੇ ਗੁਰਦੇਵ kaunke ਦੇ ਕੇਸ ਨੇ ਸਾਨੂੰ ਲੱਗਦਾ ਐਟਲੀਸਟ ਉਸ ਗੱਲ ਦਾ ਮੌਕਾ ਜਿਹੜਾ ਉਹ ਆਪ ਸਰਕਾਰ ਨੂੰ ਜ਼ਰੂਰ ਦਿੱਤਾ।
ਅੰਗਰੇਜ਼ੀ ਦੀ ਇੱਕ ਕਹਾਵਤ ਹੈ, ਜਸਟਿਸ ਡਿਲੇਡ ਜਸਟਿਸ ਡਿਨਾਈਡ, ਕਿ ਇਨਸਾਫ ਦੇ ਵਿੱਚ ਦੇਰੀ ਹੋ ਰਹੀ ਹੈ ਤਾਂ ਇਨਸਾਫ ਕਾਹਦਾ ਮਿਲਿਆ? ਤਾਂ ਉੱਥੇ ਹੀ ਪੰਜਾਬੀ ਦੀ ਇੱਕ ਕਹਾਵਤ ਹੈ, ਦੇਰ ਆਏ ਦਰੁਸਤ। ਤਾਂ jathedar ਜਗਦੇਵ ਸਿੰਘ kaunke ਹਰਾਂ ਵਾਲਾ ਮਸਲਾ ਤੁਸੀਂ ਸਾਰੇ ਜਾਣ ਚੁੱਕੇ ਹੋਵੋਗੇ। ਬਹੁਤ ਸਾਰੀਆਂ ਕਹਾਣੀਆਂ ਉਹਨਾਂ ਦੇ ਨਾਲ, ਉਹਨਾਂ ਦੇ ਇਸ ਕੇਸ ਦੇ ਨਾਲ ਸੰਬੰਧਿਤ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨੇ ਔਰ ਇਹ ਮੁੱਦਾ ਲਗਾਤਾਰ ਜਿਹੜਾ ਲੋਕਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਤੇ ਹੁਣ ਲੋਕਾਂ ਦੇ ਵੱਲੋਂ ਇਹ ਉਮੀਦ ਵੀ ਕੀਤੀ ਜਾ ਰਹੀ ਹੈ ਕਿ ਕੀ ਇਸ ਮਸਲੇ ਦੇ ਵਿੱਚ ਹੁਣ ਕੋਈ ਇਨਸਾਫ ਹੋਏਗਾ। ਚਲੋ ਦੇਰੀ ਦੇ ਨਾਲ ਹੀ ਸਹੀ, ਪਰ ਕੀ ਹੁਣ ਉਹ ਇਨਸਾਫ ਹੋਏਗਾ? ਤਾਂ ਇਸ ਸਾਰੇ ਮਸਲੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ ਕਿ ਹੁਣ ਇਸ ਮਸਲੇ ਦੇ ਵਿੱਚ ਕੀ ਹੋਏਗਾ, ਪਰਿਵਾਰ ਦਾ ਕੀ ਕਹਿਣਾ ਇਸ ਮਸਲੇ ਨੂੰ ਲੈ ਕੇ, ਗਵਾਹਾਂ ਦਾ ਹੁਣ ਕੀ ਕਹਿਣਾ, ਬੀਪੀ ਬੀਪੀ ਤਿਵਾੜੀ ਹਰਾਂ ਦੀ ਜਿਹੜੀ ਰਿਪੋਰਟ ਸੀਗੀ, ਆਈਪੀਐਸ ਅਧਿਕਾਰੀ ਜਿਨ੍ਹਾਂ ਨੇ ਇਨਕੁਆਇਰੀ ਕੀਤੀ, ਜਿਹੜੀ inquiry report Punjab human rights ਸੰਗਠਨ ਨੇ ਜਾਰੀ ਕੀਤੀ ਹੈ, ਇਹ ਜਨਤਕ ਹੋਣ ਤੋਂ ਬਾਅਦ ਹੀ ਇਹ ਸਾਰਾ ਮਸਲਾ ਐਡਾ ਵੱਡਾ ਬਣਦਾ। ਤਾਂ ਉਸ ਵਕਤ ਦੇ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ jathedar ਸੀਗੇ, ਤਾਂ ਹੁਣ ਉਹਨਾਂ ਦੇ ਨਾਲ ਜੋ ਕੁਝ ਹੋਇਆ, ਉਹਨਾਂ ਦਾ ਇਨਸਾਫ ਕਿਸ ਤਰੀਕੇ ਦੇ ਨਾਲ ਕਦੋਂ ਤੇ ਕਿਵੇਂ ਹੋਏਗਾ, ਤਾਂ ਸਾਰੀਆਂ ਇਹਨਾਂ ਗੱਲਾਂ ਬਾਤਾਂ ਤੇ ਅਸੀਂ ਇੱਕ ਲੰਬੀ ਗੱਲਬਾਤ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਔਰ ਫੈਕਚੁਅਲ ਇਹਦੇ ਤੇ ਸਾਰੀ ਗੱਲਬਾਤ ਮੇਰੇ ਨਾਲ ਸਾਂਝੀ ਕਰਨਗੇ ਮੇਰੇ ਨਾਲ ਸਹਿਯੋਗੀ ਪੱਤਰਕਾਰ ਵੀ ਗੁਰਸ਼ਮਸ਼ੀਰ ਜਿਹੜੇ ਜੁੜ ਚੁੱਕੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ nirpakh post ਤੇ ਬਹੁਤ ਸਵਾਗਤ ਹੈ ਜੀ।
Thank you ਜੀ, thank you for having me.
ਬਾਈ, ਜਿਸ ਤਰੀਕੇ ਦੇ ਨਾਲ ਫੈਕਟਸ ਤੇ ਹੁਣ ਅਸੀਂ ਜਦੋਂ ਇਸ ਦੀ ਗੱਲ ਕਰਾਂਗੇ ਕਿ ਬਹੁਤ ਦੇਰੀ ਦੇ ਨਾਲ ਹੋਇਆ ਇਨਸਾਫ ਹੈ, ਬਹੁਤ ਦੇਰੀ ਦੇ ਨਾਲ ਸਾਹਮਣੇ ਆਇਆ ਮਾਮਲਾ ਔਰ ਬੜਾ ਵੱਡਾ ਮਾਮਲਾ, ਕਿਉਂਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਸੀਗੇ।
ਹਾਂਜੀ ਬਿਲਕੁਲ, ਦੇਰੀ ਤਾਂ ਇਸ ਤੋਂ ਹੀ ਹਿਸਾਬ ਲਾ ਲਓ ਕਿ ਦੋ ਹਜ਼ਾਰ ਮਤਲਬ ਕਿ ਦੋ ਉੱਨੀ ਸੌ ਬਾਨਵੇਂ ਦਾ ਮਸਲਾ ਹੈਗਾ। ਫਿਰ ਜਿਹੜੀ ਰਿਪੋਰਟ ਆ ਉਸ ਦੀ ਜਿਹੜੀ ਇਨਕੁਆਇਰੀ ਮਾਰਕ ਹੋਈ ਆ, ਇਨਕੁਆਇਰੀ ਉੱਨੀ ਸੌ ਅਠਾਨਵੇਂ ਦੇ ਵਿੱਚ ਮਾਰਕ ਹੋਈ ਹੈ, ਜੋ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਆਈ ਸੀ ਸਤਾਨਵੇਂ ਦੇ ਵਿੱਚ। ਫਿਰ ਨੜਿਨਵੇਂ ਦੇ ਵਿੱਚ ਵੋਟ ਜਿਹੜੀ ਰਿਪੋਰਟ ਆ ਉਹ ਸਬਮਿਟ ਹੋ ਗਈ, ਤਾਂ ਸਬਮਿਟ ਹੋਣ ਤੋਂ ਬਾਅਦ ਉਹ ਜਨਤਕ ਨਹੀਂ ਸੀ ਹੋ ਰਹੀ। ਤਾਂ ਤੁਸੀਂ ਦੇਖ ਲਓ ਕਿ ਚੌਵੀ ਸਾਲ ਤਾਂ ਜਨਤਕ ਹੋਣ ਤੋਂ ਹੀ ਪਈ ਰਹੀ, ਤੇ ਜੇ ਘਟਨਾ ਲਾਈਏ ਤਾਂ ਇਕੱਤੀ ਸਾਲ ਹੋ ਚੁੱਕੇ ਨੇ। ਤੇ ਕਹਾਵਤ ਪੰਜਾਬੀ ਦੀ ਹੈ ਕਿ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ।
ਜੀ।
ਤੁਸੀਂ ਦੇਖ ਲਓ ਕਿ ਕੌਮ ਦਾ jathedar ਹੋਵੇ ਤੇ ਇਕੱਤੀ ਸਾਲ ਲੱਗ ਜਾਣ, ਤਾਂ ਇਸ ਦੀ ਇਸ ਦੇ ਵਿੱਚ ਹਾਲੇ ਜਾਣਕਾਰੀ ਨਸ਼ਰ ਹੋਈ ਹੈ, ਹਾਲੇ ਕੋਈ ਦੋਸ਼ੀਆਂ ਖਿਲਾਫ ਕਾਰਵਾਈ ਵੀ ਨਹੀਂ ਹੋਈ। ਤਾਂ ਉਹ ਦੇਖਣਾ ਚਾਹੀਦਾ ਕਿ ਕਿਉਂ ਇਸ ਤੇ ਇੰਨਾ ਮਸਲਾ ਇੰਨਾ ਟਾਈਮ ਲੱਗਿਆ। ਪਹਿਲੀ ਗੱਲ ਤੇ ਇੱਕ ਫੇਕ ਇਨਕਾਊਂਟਰ ਜਾਂ ਉਹਨਾਂ ਨੂੰ ਜੋ ਚਾਰਜਿਸ ਨੇ, ਹਾਲਾਂਕਿ ਜਿਹੜੀ ਇਹ ਸਾਨੂੰ ਦੇਖਣਾ ਪਏਗਾ ਕਿ ਏਡੀਜੀਪੀ ਪੱਧਰ ਦੇ ਅਧਿਕਾਰੀ ਸੀਗੇ ਬੀਪੀ ਤਿਵਾੜੀ, ਤੇ ਜਿਹੜੀ ਉਹਨਾਂ ਨੇ ਰਿਪੋਰਟ ਦਿੱਤੀ ਹੈ ਉਸ ਰਿਪੋਰਟ ਦੇ ਵਿੱਚ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਹੈ ਕਿ ਉਹਨਾਂ ਨੂੰ ਕਸਟੋਡੀਅਲ ਟੌਰਚਰ ਦੇ ਵਿੱਚ ਮਾਰਿਆ ਗਿਆ ਜਾਂ ਉਹਨਾਂ ਨੂੰ ਜੋ ਜੋ ਪਰਸੈਪਸ਼ਨ ਹੈ ਕਿ ਟੋਟੇ ਕਰਕੇ ਉੱਥੇ ਸੁੱਟੇ ਗਏ, ਸਤਲੁਜ ਦੇ ਦਰਿਆ 'ਚ, ਸਿੱਧਵਾਂ ਬੇਟ ਦੇ ਥਾਣੇ 'ਚ ਮਾਰਿਆ ਗਿਆ, ਇਸ ਕਿਸਮ ਦੀਆਂ ਗੱਲਾਂ ਦਾ ਕੋਈ ਜ਼ਿਕਰ ਨਹੀਂ ਹੈ ਰਿਪੋਰਟ ਦੇ ਵਿੱਚ।
ਜੀ
ਰਿਪੋਰਟ ਸਿਰਫ ਇਸ ਚੀਜ਼ ਨੂੰ ਕਨਫਰਮ ਕਰਦੀ ਹੈ ਕਿ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਜੋ jathedar ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਕਥਾ ਕਰ ਰਹੇ ਸੀ, ਉੱਥੇ ਗੁਰਦ ਪਿੰਡ ਦਾ ਗੁਰਦੁਆਰਾ ਸੀਗਾ, ਉੱਥੇ ਕਥਾ ਕਰਦਿਆਂ ਨੂੰ ਪੁਲਿਸ ਨੇ ਘੇਰਾ ਪਾਇਆ।
ਜੀ
ਤਾਂ ਪੁਲਿਸ ਘੇਰਾ ਪਾ ਕੇ ਉਹਨਾਂ ਨੂੰ ਘਰ ਲੈ ਕੇ ਆਈ ਹੈ। ਘਰ ਲੈ ਕੇ ਆਉਣ ਤੋਂ ਬਾਅਦ ਮਤਲਬ ਕਿ ਉਹਨਾਂ ਨੂੰ ਉੱਥੋਂ ਘਰੋਂ ਲੈ ਕੇ ਗਈ ਹੈ ਪੱਚੀ ਤਰੀਕ ਨੂੰ। ਤਾਂ ਉਹ ਜਿਹੜੀ ਕਸਟਡੀ ਹੈ ਉਹਨਾਂ ਦੀ, ਪੁਲਿਸ ਨੂੰ ਪੁਲਿਸ ਇਸ ਗੱਲ ਕਿ ਉਹਨਾਂ ਨੂੰ ਲੈ ਕੇ ਗਈ, ਉਹਨਾਂ ਨੂੰ ਆਪਣੀ ਕਸਟਡੀ 'ਚ ਲਿਆ ਪੁਲਿਸ ਨੇ, ਉਹ ਇਸ ਫੈਕਟ ਨੂੰ ਐਸਟੈਬਲਿਸ਼ ਕਰਦੀ ਹੈ। ਤਾਂ ਉਸ ਤੋਂ ਬਾਅਦ jathedar ਸਾਹਿਬ ਕਦੇ ਨਹੀਂ ਦੇਖੇ ਗਏ। ਉਸ ਦੇ ਬਾਰੇ ਸ਼ੰਕੇ ਫਿਰ ਪੁਲਿਸ ਤੇ ਜਾਂਦੇ ਹੀ ਜਾਂਦੇ ਨੇ। ਜਦੋਂ ਜਿਹੜਾ ਬੰਦੇ ਨੂੰ ਪੁਲਿਸ ਘਰੋਂ ਲੈ ਕੇ ਗਈ ਹੋਵੇ, ਮੁੜ ਕੇ ਬੰਦਾ ਜਿਹੜਾ ਨਾ ਦਿਖੇ, ਕਿਸੇ ਪਬਲਿਕ ਪਲੇਟਫਾਰਮ ਤੇ ਨਾ ਆਵੇ, ਘਰਦਿਆਂ ਨੂੰ ਨਾ ਮਿਲੇ, ਤਾਂ ਪ੍ਰਜ਼ੰਪਸ਼ਨ ਜ਼ਾਹਰ ਹੈ ਕਿ ਪੁਲਿਸ ਨੇ ਮਾਰ ਮੁਕਾਇਆ।
ਜੀ
ਤਾਂ ਇਸ ਗੱਲ ਨੂੰ ਉਹ ਇਲੀਗਲ ਜਿਹੜੀ ਡਿਟੈਂਸ਼ਨ ਹੈ ਉਹਨਾਂ ਦੀ, ਰੋਂਗਫੁਲ ਡਿਟੈਂਸ਼ਨ ਹੈ, ਉਸ ਨੂੰ ਪੁਲਿਸ ਜ਼ਾਹਰ ਕਰਦੀ ਹੈ, ਉਹ ਰਿਪੋਰਟ ਜ਼ਾਹਰ ਕਰਦੀ ਹੈ। ਕਿਉਂਕਿ ਜੋ ਆਪਣਾ ਕਾਨੂੰਨ ਹੈ ਉਹਦੇ ਵਿੱਚ ਚੌਵੀ ਘੰਟੇ ਤੁਸੀਂ ਬੰਦੇ ਨੂੰ ਪ੍ਰੋਡਿਊਸ ਕਰਨਾ, ਤਾਂ ਉਹ ਪ੍ਰੋਡਿਊਸ ਨਹੀਂ ਉਹਨਾਂ ਨੂੰ ਕੀਤਾ ਗਿਆ।
ਹੂੰ
ਸੀ ਆਈ ਏ ਸਟਾਫ ਜਗਰਾਉਂ ਲੈ ਕੇ ਗਏ ਪੱਚੀ ਤਰੀਕ ਨੂੰ, ਉੱਥੇ ਰੱਖਿਆ ਗਿਆ ਉਹਨਾਂ ਨੂੰ ਤੀਹ ਇਕੱਤੀ ਤਰੀਕ ਤੱਕ, ਫਿਰ ਉੱਥੋਂ ਸਿੱਧਵਾਂ ਬੇਟ ਥਾਣੇ ਲੈ ਗਏ।
ਮਸਲਾ ਇਹ ਹੈ ਕਿ ਰਿਪੋਰਟ ਕਹਿ ਦਿੰਦੀ ਹੈ ਕਿ ਤੁਸੀਂ ਜਿਹੜਾ ਜਿਹੜੇ Gurmeet Singh S S H O Jagraon ਸੀਗੇ, ਉਹਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਪਾਈ, ਪਿੰਡੋਂ ਗ੍ਰਿਫਤਾਰ ਕੀਤਾ, ਤੇ ਪਰ ਪੁਲਿਸ ਰਿਕਾਰਡ ਕਹਿੰਦਾ ਕਿ ਜੀ ਨਹੀਂ, ਉਹ ਤਾਂ ਹੁਣ ਤੱਕ ਹੀ ਪੁਲਿਸ ਰਿਕਾਰਡ ਦੇ ਵਿੱਚ ਭਗੌੜੇ ਨੇ।
ਜੀ ਹਾਂਜੀ, ਪੁਲਿਸ ਨੇ ਇਹ ਵੀ ਨਹੀਂ ਕਿਤੇ ਦੱਸਿਆ ਕਿ ਉਹਨਾਂ ਨੂੰ ਅਸੀਂ ਲੈ ਕੇ ਆਏ। ਉਹਨਾਂ ਨੇ ਕਿਹਾ ਐਫ ਆਈ ਆਰ ਦੇ ਵਿੱਚ ਸਿਰਫ ਕਿ ਹਾਂ ਬਈ ਇੱਕ ਤਰੀਕ ਦੀ ਦਰਮਿਆਨੀ ਰਾਤ ਨੂੰ ਅਸੀਂ ਰਿਕਵਰੀ ਦੇ ਲਈ ਲੈ ਕੇ ਗਏ। ਉਹ ਇਹ ਕਹਿੰਦੇ ਨੇ ਕਿ ਅਸੀਂ ਲੈ ਕੇ ਆਏ ਉਸ ਐਫ ਆਈ ਆਰ ਦੇ ਵਿੱਚ, ਪਰ ਉਹ ਇਹ ਕਹਿੰਦੇ ਆ ਕਿ ਅਸੀਂ ਰਿਕਵਰੀ ਦੇ ਲਈ ਲੈ ਕੇ ਜਾ ਜਾ ਰਹੇ ਸੀ। ਪੁਲਿਸ ਦਾ ਜੋ ਵਰਜਨ ਹੈ ਕਿ ਅਸੀਂ ਰਿਕਵਰੀ ਦੇ ਲਈ ਇਹਨਾਂ ਨੂੰ ਕਿਸੇ ਥਾਂ ਉੱਥੇ ਕੰਨੀਆਂ ਪਿੰਡ ਹੈ ਜਿਹੜਾ, ਉਸ ਕੰਨੀਆਂ ਪਿੰਡ ਦੇ ਵਿੱਚ ਜਗਰਾਵਾਂ ਦੇ ਵਿੱਚ ਅਸੀਂ ਲੈ ਕੇ ਗਏ। ਉੱਥੇ ਰਿਕਵਰੀ ਦੌਰਾਨ ਇਹ ਬੈਲਟ ਤੋੜ ਕੇ ਇੱਕ ਜਿਹੜਾ ਪੁਲਿਸ ਸਿਪਾਹੀ ਸੀਗਾ ਉਹਦੀ ਬੈਲਟ ਤੋੜ ਕੇ ਉਹ ਉੱਥੋਂ ਭੱਜ ਗਏ। ਤੋ ਇਹ ਇੱਕ ਪੁਲਿਸ ਦੀ ਕਹਾਣੀ ਆ ਜਾਂ ਐਫ ਆਈ ਆਰ the version ਹੈ, ਹਨਾ, ਹਾਲੇ ਡਿਸਪਰੂਵ ਨਹੀਂ ਹੋਈ, ਪਰ ਇਹ ਪ੍ਰਜ਼ੰਪਸ਼ਨ ਮੰਨੀ ਜਾਂਦੀ ਹੈ। ਉਹਨਾਂ ਨੇ ਜੋ ਗੱਲਾਂ ਤਾਂ ਉਹਨਾਂ ਦੇ ਫੈਕਟ ਉਹਨਾਂ ਦੇ ਸਾਹਮਣੇ ਆਏ, ਜਿਹੜੇ ਲੋਕਾਂ ਨੇ ਬਿਆਨ ਦੇ ਤੇ, ਕਿਉਂਕਿ ਦਰਸ਼ਨ ਸਿੰਘ ਨਾਂ ਦਾ ਜਿਹੜਾ ਵਿਅਕਤੀ ਹੈ, ਜਿਹੜੇ ਜਿਨ੍ਹਾਂ ਨੇ ਪਹਿਲਾਂ ਕਿਹਾ ਸੀਗਾ ਕਿ ਮੇਰੀਆਂ ਅੱਖਾਂ ਸਾਹਮਣੇ ਹੋਇਆ, ਹਿਊਮਨ ਰਾਈਟ ਦੀ ਜਿਹੜੀ ਆਰਗੇਨਾਈਜੇਸ਼ਨ ਸੀ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਦੇ ਇੱਕ ਉਦੋਂ ਕਾਰਕੁਨ ਹੁੰਦੇ ਸੀ ਕਿ ਰਾਮ ਨਾਰਾਇਣ ਕੁਮਾਰ, ਉਹਨਾਂ ਨੇ ਜਾ ਕੇ ਜ਼ਮੀਨੀ ਰਿਪੋਰਟ ਕੀਤਾ ਸੀ, ਇਹਨੂੰ ਡਾਕੂਮੈਂਟ ਕੀਤਾ ਸੀਗਾ, ਫੈਕਟ ਫਾਈਂਡਿੰਗ ਰਿਪੋਰਟ ਬਣਾਈ ਸੀ।
ਜੀ
ਤਾਂ ਉਸ ਫੈਕਟ ਫਾਈਂਡਿੰਗ ਰਿਪੋਰਟ ਦੇ ਵਿੱਚ ਜਿਹੜੇ ਦਰਸ਼ਨ ਸਿੰਘ ਨਾਂ ਦਾ ਜਿਹੜਾ ਇੱਕ ਸਿਪਾਹੀ ਸੀ, ਉਹਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੇਰੇ ਸਾਹਮਣੇ ਟੌਰਚਰ ਹੋਇਆ, ਮੈਂ ਟੌਰਚਰ ਹੁੰਦਾ ਦੇਖਿਆ। ਤਾਂ ਜਦੋਂ ਬੀਪੀ ਤਿਵਾੜੀ ਉੱਥੇ ਜਾਂਦੇ ਨੇ, ਕਿਉਂਕਿ ਸਾਲਾਂ ਦਾ ਵਕਫਾ ਹੈ, ਅਠਾਨਵੇਂ ਦੇ ਵਿੱਚ ਇਹ ਰਿਪੋਰਟ ਕਮੇਟੀ ਬਣਦੀ ਹੈ, ਤਾਂ ਉਦੋਂ ਫਿਰ ਉਹ ਆਪਣੇ ਬਿਆਨ ਤੋਂ ਹੋਸਟਾਈਲ ਹੋ ਗਏ, ਉਹਨਾਂ ਨੇ ਬਿਆਨ ਨਹੀਂ ਦਿੱਤਾ ਦਰਸ਼ਨ ਸਿੰਘ ਨੇ।
ਹੂੰ
ਤਾਂ ਇਸ ਕਰਕੇ ਉਹਨਾਂ ਨੇ ਰਿਪੋਰਟ ਦੇ ਵਿੱਚ ਵੀ ਲਿਖਿਆ ਇਹ ਕਿ ਮਤਲਬ ਕਿ ਦਰਸ਼ਨ ਸਿੰਘ ਜਿਹੜੇ ਨੇ ਉਹ ਪਹਿਲਾਂ ਉਹਨਾਂ ਨੇ ਹਿਊਮਨ ਰਾਈਟ ਦੀ ਜਿਹੜੀ ਕਮੇਟੀ ਆ ਉਹਦੇ ਕੋਲ ਬਿਆਨ ਦਿੱਤਾ, ਪਰ ਸਾਡੇ ਕੋਲੋਂ ਬਿਆਨ ਨਹੀਂ ਦੇ ਸਕੇ ਕਿ ਉਹਨਾਂ ਨੂੰ ਮਾਰਿਆ ਗਿਆ, ਤਾਂ ਇਸ ਕਰਕੇ ਅਸੀਂ ਇਸ ਬਿਆਨ ਨੂੰ ਰਿਲਾਈ ਨਹੀਂ ਕਰ ਸਕਦੇ।
ਉਹਦੇ ਉਸ ਬਿਆਨ ਨੂੰ ਰਿਲਾਈ ਨਹੀਂ ਹੁੰਦਾ, ਪਰ ਉੱਥੇ ਪਰਿਵਾਰ ਦਾ ਜਿਹੜਾ ਕਹਿਣਾ ਹੈ ਜਾਂ ਉਹਨਾਂ ਦੇ ਧਰਮ ਪਤਨੀ ਥਾਣੇ ਦੇ ਵਿੱਚ ਰੋਟੀ ਲੈ ਕੇ ਜਾਂਦੇ ਸੀਗੇ ਜਾਂ ਪਿੰਡ ਦੇ ਹੋਰ ਮੋਹਤਬਾਰ ਸੱਜਣ ਵੀ ਉਹਨਾਂ ਨੂੰ ਛਡਵਾਉਣ ਦੇ ਲਈ ਗਏ, ਕਿਉਂਕਿ ਜਿਹੜੇ ਉਹ ਉਹ ਵੀ ਇੱਕ ਗਵਾਹ ਨੇ, ਤੇ ਔਰ ਜਿਹੜੇ ਉਹਨਾਂ ਦੇ ਨਾਲ ਜੇਲ੍ਹ 'ਚ ਜਿਨ੍ਹਾਂ ਨੇ ਉਹਨਾਂ ਨੂੰ ਦੇਖਿਆ ਵੀ ਉੱਥੇ ਥਾਣੇ ਦੇ ਵਿੱਚ ਵੀ ਮੈਂ ਦੇਖਿਆ, ਉਹ ਗਵਾਹਾਂ ਦੀਆਂ ਕਿਤੇ ਨਾ ਕਿਤੇ ਰਿਪੋਰਟਸ ਜਿਹੜੀਆਂ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਸਟੈਂਡ ਕਰ ਰਹੇ ਨੇ ਅਜੇ।
ਹਾਂਜੀ, ਉਹ ਤਾਂ ਦੇਖੋ ਇੱਕ ਸਰਕਮਸਟੈਂਸ਼ੀਅਲ ਐਵੀਡੈਂਸ ਹੁੰਦਾ, ਇੱਕ ਡਾਕੂਮੈਂਟਰੀ ਐਵੀਡੈਂਸ ਹੈ, ਇੱਕ ਸਰਕਮਸਟੈਂਸ਼ੀਅਲ ਐਵੀਡੈਂਸ ਹੁੰਦਾ। ਹਾਲਾਤ ਕਹਿ ਰਹੇ ਹੁੰਦੇ ਨੇ ਕਿ ਗੱਲ ਕੀ ਹੈ। ਉਹ ਜਦੋਂ ਰਿਪੋਰਟ ਆਪਣੀ ਲਿਖ ਰਹੇ ਨੇ ਤਿਵਾੜੀ ਸਾਹਿਬ, ਉਹਨਾਂ ਨੇ ਵੀ ਬੜੀਆਂ ਚੀਜ਼ਾਂ ਓਪਨ ਐਂਡਡ ਛੱਡੀਆਂ ਨੇ। ਉਹਨਾਂ ਨੇ ਕੇਪੀਐਸ ਗਿੱਲ ਦੀ ਫੰਕਸ਼ਨਿੰਗ ਤੇ ਵੀ ਸਵਾਲ ਚੁੱਕਿਆ, ਉਹਨਾਂ ਨੇ ਇਸ ਗੱਲ ਤੇ ਵੀ ਸਵਾਲ ਚੁੱਕਿਆ ਕਿ ਜਦੋਂ ਇਹ ਇੱਕ ਦੋ ਤਰੀਕ ਨੂੰ ਰੌਲਾ ਪੈ ਗਿਆ ਬਾਨ ਤਰਾਨਵੇਂ ਨੂੰ ਜਨਵਰੀ ਦੀ, ਤਾਂ ਉਸ ਤੋਂ ਬਾਅਦ ਜਿਹੜੇ ਉਹ ਸਵਰਨ ਸਿੰਘ ਘੋਟਣਾ ਸੀਗੇ ਜਾਂ ਜਿਹੜੇ ਉਹ ਐਸ ਐਚ ਓ ਸੀਗੇ ਕੰਸਰਨਡ ਜਾਂ ਜਿੰਨੇ ਵੀ ਉੱਥੋਂ ਦੇ ਪੁਲਿਸ ਅਧਿਕਾਰੀ ਸੀਗੇ, ਉਹਨਾਂ ਸਾਰਿਆਂ ਦਾ ਤਬਾਦਲਾ ਕਰ ਦਿੱਤਾ ਗਿਆ। ਤਾਂ ਉਹ ਨਵਾਂ ਜਦੋਂ ਆ ਕੇ ਉੱਥੇ ਰੌਲਾ ਪੈ ਗਿਆ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ, ਸਿਮਰਨਜੀਤ ਮਾਨ, ਗੁਰਚਰਨ ਸਿੰਘ ਟੌਹੜਾ ਜਿਹੜੇ ਉਸ ਟਾਈਮ ਤੇ ਅਕਾਲੀ ਦਲ ਦੀ ਲੀਡਰਸ਼ਿਪ ਸੀ ਪੰਥਕ, ਤਾਂ ਉਹ ਸਾਰੇ ਲੋਕ ਉੱਥੇ ਗਏ ਕਿਉਂਕਿ jathedar ਦਾ ਮਸਲਾ ਸੀ। ਤਾਂ ਫਿਰ ਉੱਥੇ ਉਹਨਾਂ ਨੇ ਇੱਕ ਟੈਕਨੀਕੈਲਿਟੀ ਜ਼ਾਹਰ ਕੀਤੀ, ਜੀ ਦੇਖੋ ਸਾਨੂੰ jathedar ਸਾਹਿਬ ਬਾਰੇ ਕੁਝ ਨਹੀਂ ਪਤਾ, ਜਿਹੜੇ ਨਵੇਂ ਐਸਐਸਪੀ ਆਏ, ਦੇਖੋ ਜੀ ਅਸੀਂ ਤਾਂ ਹੁਣ ਚਾਰਜ ਲਿਆ ਤੇ ਇਹ ਪਹਿਲਿਆਂ ਨੂੰ ਪਤਾ ਜੀ ਸਾਨੂੰ, ਇਸ ਬਾਰੇ ਅਸੀਂ ਖੋਜ ਕਰ ਰਹੇ ਹਾਂ। ਮਤਲਬ ਕਿ ਇਸ ਕਿਸਮ ਦੀ ਇੱਕ ਉੱਥੇ ਮਤਲਬ ਕਿ ਇੱਕ ਜਿਹੜੀ ਕਹਾਣੀ ਹੈ, ਇੱਕ ਜਿਹੜੀ ਸਵਾਂਗ ਹੈ, ਉਹ ਰਚੀ ਗਈ ਹੈ ਪੁਲਿਸ ਦੇ ਵੱਲੋਂ।
ਤਰਸੇਮ ਸਿੰਘ ਬਾਰੇ ਵੀ ਜਿਹੜੇ ਤਰਸੇਮ ਸਿੰਘ ਜਿਹੜਾ ਦੀ ਸਰਕਾਰੀ ਬੈਲਟ ਦਾ ਜ਼ਿਕਰ ਹੁੰਦਾ ਕਿ ਉਸ ਬੈਲਟ ਦੇ ਨਾਲ ਹੱਥਕੜੀ ਲੱਗੀ ਸੀ ਜੀ, ਉੱਥੋਂ jathedar ਛੁਡਵਾ ਕੇ ਉੱਥੋਂ ਬੈ ਉਹਨਾਂ ਦੀ ਹੱਥਕੜੀ ਟੁੱਟੀ ਹੈ, ਹਨਾ, ਉਹ ਜਿਹੜੀ ਕਹਾਣੀ ਘੜੀ ਜਾਂਦੀ ਹੈ, ਬਾਅਦ ਚੋਂ ਤਰਸੇਮ ਸਿੰਘ ਤੇ ਵਿਭਾਗੀ ਕਾਰਵਾਈ ਵੀ ਹੁੰਦੀ ਹੈ, ਪਰ ਉਸੇ ਹੀ ਸ਼ਖਸ ਨੂੰ ਜਿਹੜਾ ਅਠਾਈ ਸੀਨੀਅਰ ਹੋਰ ਜਿਹੜੇ ਉਹਦੇ ਬਰਾਬਰ ਦੇ ਜਿਨ੍ਹਾਂ ਨੂੰ ਪ੍ਰਮੋਟ ਹੋਣਾ ਚਾਹੀਦਾ ਸੀਗਾ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਉਸੇ ਸ਼ਖਸ ਦੀ ਜਿਹੜੀ ਪ੍ਰਮੋਸ਼ਨ ਵੀ ਹੋ ਜਾਂਦੀ, ਉਹ ਵੀ ਕਿਤੇ ਨਾ ਕਿਤੇ ਕੰਟਰਾਡਿਕਸ਼ਨ ਖੜੀ ਕਰਦੀ ਹੈ।
ਹਾਂਜੀ, ਉਹ ਸਾਰੇ ਜਿਹੜੇ ਸ਼ੱਕ ਨੇ ਇਸ ਗੱਲ ਬਾਰੇ ਕਿ ਸਾਰੀ ਕਹਾਣੀ ਬਣਾਈ ਹੋਈ ਹੈ, ਤੇ ਹੁਣ ਤਰਸੇਮ ਦੀ ਕਹਾਣੀ ਵੀ ਉਸ ਸ਼ੱਕ ਨੂੰ ਹੀ ਯਕੀਨ 'ਚ ਉਸ ਪਾਸੇ ਨੂੰ ਹੀ ਇਸ਼ਾਰਾ ਕਰਦੀ ਹੈ, ਤੇ ਉਹ ਉਹਦਾ ਜ਼ਿਕਰ ਉਹਨਾਂ ਨੇ ਰਿਪੋਰਟ 'ਚ ਵੀ ਕੀਤਾ, ਜੋ ਬੀਪੀ ਤਿਵਾੜੀ ਨੇ ਵੀ ਇਹ ਗੱਲ ਕਹੀ ਹੈ।
ਹੂੰ
ਕਿਉਂਕਿ ਦੇਖੋ ਤੁਸੀਂ ਇੱਕ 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 ਦੱਸ ਹੀ ਸਕਦੇ ਹੋ ਕਿ ਗੱਲ ਕਿੱਧਰ ਨੂੰ ਜਾ ਰਹੀ ਹੈ, ਉਹਨਾਂ ਨੇ ਇਸ਼ਾਰਾ ਕੀਤਾ, ਕਿਉਂਕਿ ਜਦੋਂ ਤੱਕ ਜਿਹੜੀ 'ਚ ਜਿਹੜੇ ਕ੍ਰਾਈਮ ਦੇ ਵਿੱਚ ਪੁਲਿਸ ਖੁਦ ਇਨਵੋਲਵ ਹੈ, ਤਾਂ ਤੁਸੀਂ ਦੇਖੋ ਕਿ ਐਵੀਡੈਂਸ ਇਕੱਠਾ ਕਰਨਾ ਕਿੰਨਾ ਔਖਾ ਹੈ।
ਅੱਛਾ।
ਉਹ ਉਹਨਾਂ ਦੇ ਹੱਥ 'ਚ ਸਾਰਾ ਐਕਸੈਸ ਹੈ। ਉਹ ਹੁਣ ਉਹ ਐਫ ਆਈ ਆਰ ਜਿਹੜੀ ਉਹਨਾਂ ਨੇ ਜਿਹਦਾ ਪਹਿਲਾਂ ਕੇਸ ਪਾਇਆ ਗਿਆ jathedar ਸਾਹਿਬ ਤੇ ਮਰਡਰ ਦਾ, ਉਹ ਉਹ ਵੀ ਉਹਨਾਂ ਨੇ ਬੰਦਾ ਖੜਾ ਕੀ ਕੀਤਾ ਹੋ ਸਕਦਾ। ਫਿਰ ਫਰਾਰੀ ਦੀ ਜਿਹੜੀ ਐਫ ਆਈ ਆਰ ਹੈ ਉਹ ਵੀ ਉਹਨਾਂ ਨੇ ਲੌਜ ਕੀਤੀ। ਦੇਖੋ ਰਿਕਾਰਡ ਸਾਰਾ ਸਰਕਾਰ ਕੋਲ ਹੈ, ਪੁਲਿਸ ਕੋਲ ਹੈ। ਹੁਣ ਜਿਹੜਾ ਆਮ ਬੰਦਾ ਜਿਹੜਾ ਵਿਕਟਮ ਹੈ ਉਹ ਆਪਣਾ ਰਿਕਾਰਡ ਨਹੀਂ ਨਾ ਖੜਾ ਕਰ ਸਕਦਾ, ਉਹ ਸਵਾਲ ਹੀ ਚੱਕ ਸਕਦਾ। ਤੋ ਇਸ ਕਰਕੇ ਉਸ ਹਾਲਾਤ ਦੇ ਵਿੱਚ ਇਹ ਪ੍ਰੀਜ਼ੰਪਸ਼ਨ ਕਾਫੀ ਯਕੀਨ ਵਾਲੀ ਹੈ ਕਿ ਉਹਨਾਂ ਨੂੰ ਇੱਦਾਂ ਮਾਰਿਆ ਗਿਆ ਲੀਗਲ ਕਸਟਡੀ ਦੇ ਵਿੱਚ, ਫਿਰ ਉਹਨਾਂ ਨੂੰ ਸੁੱਟਿਆ ਗਿਆ। ਤੋ ਇਸ ਦੀ ਜਾਂ ਤਾਂ ਪੁਲਿਸ ਕੋਈ ਪੀਓ ਪ੍ਰੋਸੀਡਿੰਗ ਕਰਦੀ, ਜੋ ਲਾਅ ਦੇ ਵਿੱਚ ਇਹ ਹੁੰਦਾ ਕਿ ਜਦੋਂ ਇੱਕ ਵਾਰੀ ਬੰਦਾ ਕੋਈ ਪੀਓ ਡਿਕਲੇਅਰ ਹੋ ਗਿਆ ਤਾਂ ਉੱਥੇ ਫਿਰ ਕੋਰਟ ਦੀ ਪ੍ਰੋਸੀਡਿੰਗ ਹੁੰਦੀ ਹੈ। ਅੱਗੇ ਪੁਲਿਸ ਕਹਿੰਦੀ ਹੈ ਕਿ ਇਹ ਬੰਦਾ ਪੇਸ਼ ਨਹੀਂ ਹੋ ਰਿਹਾ, ਇਹਦੇ ਵਾਰੰਟ ਜਾਰੀ ਕਰੋ, ਤਿੰਨ ਮਹੀਨੇ ਦਾ ਛੇ ਮਹੀਨੇ ਦਾ ਟਾਈਮ ਹੁੰਦਾ, ਉਹ ਪ੍ਰੋਸੀਡਿੰਗ ਪੁਲਿਸ ਨੇ ਕੀਤੀ।
ਜੇ ਉਹ ਵਾਕਈ ਪੀਓ ਸੀਗੇ ਤਾਂ ਉਹਨਾਂ ਦੇ ਕਿਸੇ ਕਿਸੇ ਅਦਾਲਤ ਦੇ ਵੱਲੋਂ ਵਾਰੰਟ ਜਾਰੀ ਕਰਵਾਏ ਜਾਣੇ ਚਾਹੀਦੇ ਸੀ ਕਿ ਹਾਂ, ਇਹ ਬੰਦਾ ਪੀਓ ਹੈ, ਤੇ ਉਹ ਪ੍ਰੋਸੀਡਿੰਗ ਫਿਰ ਪੁਲਿਸ ਨੇ ਕਿਉਂ ਨਹੀਂ ਕੀਤੀ ਜੇ ਉਹ ਪੀਓ ਸੀਗੇ?
ਹੂੰ ਹੂੰ ਮਤਲਬ ਉਹ ਪ੍ਰੋਸੀਡਿੰਗ ਵੀ ਬਾਅਦ ਚੋਂ ਨਹੀਂ ਹੋਈ।
ਹਾਂ, ਨਹੀਂ, ਪੀਓ ਪ੍ਰੋਸੀਡਿੰਗ ਹੀ ਨਹੀਂ ਹੋਈ ਉਸ ਮਾਮਲੇ ਦੇ ਵਿੱਚ। ਜੇ ਬੰਦਾ ਪੀਓ ਹੈ ਤਾਂ ਤੁਸੀਂ ਉਹਨੂੰ ਫੜੋ, ਉਹ ਉਹ ਜੋ ਵੀ, ਕਿਉਂਕਿ ਉਹ ਜੇ ਪੀਓ ਦਾ ਕੋਈ ਵੀ ਆ, ਕੋਈ ਵੀ ਇਹਦੇ ਸੈਂਕੜੇ ਲੋਕ ਨੇ ਜਿਹੜੇ ਭਗੌੜੇ ਹੁੰਦੇ ਨੇ ਕੇਸਾਂ 'ਚ, ਪੁਲਿਸ ਅਦਾਲਤਾਂ ਦੇ ਰਾਹੀਂ ਉਹ ਲੈ ਪੇਸ਼ ਹੁੰਦੇ ਨੇ ਫਿਰ, ਤਾਂ ਉਸ ਕਿਸਮ ਦੀ ਕੀ ਪ੍ਰੋਸੀਡਿੰਗ ਕੀਤੀ ਹੈ ਪੁਲਿਸ ਨੇ?
ਹੂੰ ਹੂੰ ਹੂੰ
ਉਹ ਸਾਰੇ ਸਵਾਲ ਨੇ, ਮਤਲਬ ਕਿ ਐਫ ਆਈ ਆਰ ਕਰਕੇ ਤੁਸੀਂ ਛੱਡਤੀ।
ਬਹੁਤ ਸਾਰੇ ਕੇਸ, ਗੁਰਸ਼ਮਸ਼ੇਰ, ਇੱਕ ਵੱਡਾ ਕੇਸ ਹੈ ਕਿਉਂਕਿ jathedar ਸਾਹਿਬ ਨਾਲ ਜੁੜਿਆ, ਇੱਕ ਵੱਡੇ ਅਹੁਦੇ ਦੇ ਨਾਲ ਜੁੜਿਆ ਹੋਇਆ, ਸਿੱਖਾਂ ਦੀ ਵੱਡੀ ਮਰਿਆਦਾ ਅਕਾਲ ਤਖਤ ਸਾਹਿਬ ਦੇ ਨਾਲ ਜੁੜੀ ਹੋਈ ਆ, ਤੇ ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੀ ਕਾਰਵਾਈ ਸੀ।
ਜੀ ਜੀ
ਉਸ ਟਾਈਮ ਮੈਂ ਜਿਹੜੀਆਂ ਕੁਝ ਡਾਕੂਮੈਂਟ ਉਦੋਂ ਉਸ ਵਕਤ ਦੇ ਪੜ੍ਹਦਾ ਤਾਂ ਪੁਲਿਸ ਜਵਾਬਦੇਹ ਨਹੀਂ ਸੀ ਆਪਣੇ ਕੰਮ ਦੇ ਪ੍ਰਤੀ, ਮਤਲਬ ਉਦੋਂ ਜਿਹੜੇ ਪੁਲਿਸ ਐਕਸ਼ਨ ਸੀ, ਹਾਲਾਂਕਿ ਪੁਲਿਸ ਦੇ ਅਧਿਕਾਰੀਆਂ ਨਹੀਂ, ਜਿਹੜੀ ਇਹ ਵੀ ਤਾਂ ਇੱਕ ਪੁਲਿਸ ਅਧਿਕਾਰੀ ਦੀ ਜਾਂਚ ਹੈ, ਅਸੀਂ ਸਾਰੇ ਡਿਪਾਰਟਮੈਂਟ ਤੇ ਸਵਾਲ ਨਹੀਂ ਕਰ ਰਹੇ, ਪਰ ਉਸ ਵਕਤ ਦੇ ਜਿਹੜੇ ਕੁਝ ਅਧਿਕਾਰੀ ਸੀ ਜਿਨ੍ਹਾਂ ਦੇ ਵੱਲੋਂ ਅੰਜਾਮ ਦਿੱਤੇ ਗਏ ਜਾਂ ਇੰਨੀ ਪਾਵਰ ਜਿਨ੍ਹਾਂ ਨੇ ਜਿਹੜੇ ਸੱਤਾ ਦੇ ਨਸ਼ਾ ਜਿਹਨੂੰ ਕਹਿ ਦਿੰਦੇ ਆ ਕਿ ਪੁਲਿਸ ਰਾਜ ਸੀਗਾ ਜੀ, ਤਾਂ ਉਸ ਵਿੱਚ ਕੋਈ ਜਵਾਬਦੇਹੀ ਨਹੀਂ ਸੀਗੀ ਪ੍ਰਸ਼ਾਸਨ ਦੇ, ਪ੍ਰਸ਼ਾਸਨਿਕ ਤੌਰ ਤੇ ਪੁਲਿਸ।
ਹਾਂ, ਇਹ ਚੀਜ਼ ਤਾਂ ਵੀਪੀ ਤਿਵਾੜੀ ਨੇ ਵੀ ਆਪਣੇ ਰਿਪੋਰਟ ਦੇ ਵਿੱਚ ਇਸ਼ਾਰਾ ਕੀਤਾ ਕਿ ਜਿਸ ਢੰਗ ਦੀ ਉਹਨਾਂ ਦੀ ਫੰਕਸ਼ਨਿੰਗ ਸੀ, ਜਿਸ ਕਿਸਮ ਦੇ ਹਾਲਾਤ ਸੀ, ਉਸ ਹਾਲਾਤ ਦੇ ਵਿੱਚ ਬੋਲਣਾ, ਉਸ ਹਾਲਾਤ ਦੇ ਵਿੱਚ ਗੱਲ ਚੁੱਕਣੀ ਬਹੁਤ ਔਖੀ ਹੈ। ਤਾਂ ਉਹ ਬਿਲਕੁਲ ਬਿਲਕੁਲ ਠੀਕ ਹੈ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਪੁਲਿਸ ਇਸ ਗੱਲ ਦੀ ਲੈਵਰੇਜ ਲੈਂਦੀ ਸੀ ਕਿ ਹੁਣ ਵੀ ਲੈਂਦੀ ਹੈ। ਕਿਸੇ ਆਪਾਂ ਕਸ਼ਮੀਰ ਦੇ ਵਿੱਚ ਹੁਣ ਰੀਸੈਂਟਲੀ ਦੇਖਿਆ ਕਿ ਆਰਮੀ ਦੇ ਵੱਲੋਂ ਉਹ ਕੀਤਾ ਗਿਆ ਉੱਥੇ, ਜਿਹੜੇ ਡਿਫੈਂਸ ਮਿਨਿਸਟਰ ਨੇ ਉਹਨਾਂ ਦਾ ਹੁਣ ਬਿਆਨ ਵੀ ਆਇਆ ਕਿ ਸਾਨੂੰ ਸੈਂਸਿਟੀਵਿਟੀ, ਉੱਥੇ ਜਾ ਕੇ ਵੀ ਆਏ ਨੇ ਫੈਮਲੀਆਂ ਕੋਲ।
ਹੂੰ
ਤਾਂ ਇਹ ਵਰਤਾਰਾ ਕੀ ਹੈ? ਇਹ ਵਰਤਾਰਾ ਇਹ ਹੈ ਕਿ ਜਦੋਂ ਕੋਈ ਇੱਦਾਂ ਦੀ ਕੋਈ ਪੋਲੀਟੀਕਲ ਕੁਐਸਚਨਸ 'ਚੋਂ ਕੋਈ ਮੂਵਮੈਂਟਸ ਖੜ੍ਹੀਆਂ ਹੁੰਦੀਆਂ ਨੇ, ਉਹ ਕੋਈ ਆਰਮਡ ਵੀ ਰੂਪ ਅਖਤਿਆਰ ਕਰ ਲੈਂਦੀਆਂ ਨੇ, ਫਿਰ ਉੱਥੇ ਪੁਲਿਸ ਨੂੰ ਜਾਂ ਫੌਜ ਨੂੰ ਇਹ ਇੱਕ ਰਿਲੈਕਸੇਸ਼ਨ ਤਾਂ ਦਿੱਤੀ ਜਾਂਦੀ ਹੈ ਕਿ ਇਹ ਇੱਕ ਬੜੇ ਐਕਸਟਰਾ ਆਰਡੀਨਰੀ ਹਾਲਾਤ ਨੇ, ਉਹਨਾਂ ਨੂੰ ਕਾਬੂ ਕਰਨ ਦੇ ਲਈ ਇਸ ਕਿਸਮ ਦਾ ਇੱਕ ਜ਼ਰੂਰੀ ਹੈ ਕਿ ਇਸ ਕਿਸਮ ਦੀ ਜਿਹੜੀ ਸਖਤੀ ਕੀਤੀ ਜਾਵੇ ਜਾਂ ਪੁਲਿਸ ਨੂੰ ਕੋਈ ਖਾਸ ਅਧਿਕਾਰ ਹੋਣ। ਜੇ ਆਪਾਂ ਗੱਲ-ਗੱਲ ਤੇ ਉਹਨਾਂ ਦੀ ਅਕਾਊਂਟੇਬਿਲਟੀ ਕਰਾਂਗੇ ਤਾਂ ਫਿਰ ਇਸ ਇਸ ਸਮੱਸਿਆ ਤੇ ਕਾਬੂ ਨਹੀਂ ਪਾਇਆ ਜਾਏਗਾ। ਇਸ ਕਿਸਮ ਦੇ ਤਰਕ ਦਿੱਤੇ ਜਾਂਦੇ ਨੇ।
ਹੂੰ
ਤਾਂ ਉਹ ਤਰਕ ਸਿਰਫ ਕਾਨੂੰਨ ਦੇ ਨਜ਼ਰ 'ਚ ਤਾਂ ਉਹ ਤਰਕਾਂ ਦੀ ਕੋਈ ਵੈਲਿਊ ਨਹੀਂ, ਉਹ ਤਰਕ ਇੱਕ ਪੁਲਿਸ ਦੇ ਤਰਕ ਹੋ ਸਕਦੇ ਨੇ ਘੜੇ, ਕਿਉਂਕਿ ਕੋਈ ਵੀ ਜਿਹੜਾ ਤਰਕ ਹੈ ਜੇ ਉਹ ਸਿਰਫ ਤੇ ਸਿਰਫ ਕਿਸੇ ਇਲੀਗਲ ਐਕਟੀਵਿਟੀ ਨੂੰ ਜਿਹੜੀ ਕਿ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਂਦੀ, ਜੇ ਉਹਨੂੰ ਪ੍ਰੋਟੈਕਟ ਕਰਦਾ, ਤਾਂ ਫਿਰ ਆਪਾਂ ਉਸ ਤਰਕ ਨੂੰ, ਉਸ ਜਿਹੜੀ ਰੀਜ਼ਨਿੰਗ ਹੈ ਕਿਸੇ ਵੀ ਗਲਤ ਕਾਰਵਾਈ ਦੀ, ਉਹ ਰੀਜ਼ਨਿੰਗ ਡਾਊਟਫੁਲ ਹੈ, ਉਹ ਰੀਜ਼ਨਿੰਗ ਰਾਦਰ ਕੰਟੈਸਟਡ ਹੈ ਕਿ ਉਹਨੂੰ ਕੰਟੈਸਟ ਕਰਨਾ ਬਣਦਾ ਕਿ ਤੁਸੀਂ ਕਿਸੇ ਵੀ ਮਤਲਬ ਕਿ ਗੱਲ ਦਾ ਬਹਾਨਾ ਬਣਾ ਕੇ ਜਾਂ ਕੋਈ ਮਰਜ਼ੀ ਤਰਕ ਦੇ ਕੇ, ਵੱਡੇ ਤੋਂ ਵੱਡਾ ਖਤਰਾ ਵੀ ਹੋਵੇ ਚਾਹੇ, ਜੇ jathedar ਸਾਹਿਬ ਦੀ ਕਿਸੇ ਗੱਲ ਤੋਂ, ਉਹ ਤਾਂ ਧਾਰਮਿਕ ਸ਼ਖਸੀਅਤ ਸੀ ਕਿ ਆਰਮਡ ਮੂਵਮੈਂਟ ਦੇ ਨਾਲ ਉਹਨਾਂ ਦਾ ਕੋਈ ਸਿੱਧਾ ਨਾਪਤਾ ਵੀ ਰਾਬਤਾ ਵੀ ਨਹੀਂ ਸੀ, ਪਰ ਚਲੋ ਜੇ ਫਿਰ ਵੀ ਕੋਈ ਗੱਲ ਸੀ ਉਹਨਾਂ ਦੇ ਵਿੱਚ ਤਾਂ ਇਹਦਾ ਮਤਲਬ ਇਹ ਅਖਤਿਆਰ ਤਾਂ ਨਹੀਂ ਸੀ ਕਿ ਉਹਨਾਂ ਨੂੰ ਇਲੀਗਲੀ ਰੱਖਿਆ ਜਾਂਦਾ, ਉਹਨਾਂ ਨੂੰ ਟੌਰਚਰ ਕੀਤਾ ਜਾਂਦਾ, ਉਹਨਾਂ ਨੂੰ ਮਾਰਿਆ ਜਾਂਦਾ।
ਹੂੰ ਬੰਦ ਨਹੀਂ ਸੀ। ਇੱਕ ਰਿਸਪੈਕਟਡ ਤਰੀਕੇ ਦੇ ਨਾਲ ਮੁਕੱਦਮਾ ਹੋ ਸਕਦਾ ਸੀ, ਅਦਾਲਤਾਂ ਨੇ ਕਾਨੂੰਨ ਸੀਗਾ।
ਹਾਂ, ਪੁੱਛ ਪ੍ਰਤੀਤ ਹੋ ਸਕਦੀ ਜੀ ਜੀ ਉਹ ਸਾਰੇ ਸਵਾਲ ਨੇ ਉਹ, ਕਿਉਂਕਿ ਮੈਂ ਸਿਰਫ ਇਹ ਗੱਲ ਕਹਿ ਰਿਹਾ ਕਿ ਪੁਲਿਸ ਨੂੰ ਇਹ ਅਖਤਿਆਰ ਹੁਣ ਕਸ਼ਮੀਰ 'ਚ ਵੀ ਦਿੱਤੇ ਹੋਏ ਨੇ ਫੌਜ ਨੂੰ, ਇਹ ਅਖਤਿਆਰ ਜਿਹੜੇ ਨੇ ਉਹ ਕਸ਼ ਇੱਥੇ ਵੀ ਪੁਲਿਸ ਕੋਲ ਰਹੇ ਨੇ। ਤੇ ਬਹੁਤ ਸਾਰੀ ਵਾਰੀ ਅਸੀਂ ਦੇਖਿਆ ਕਿ ਹੁਣ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਵੀ ਪੁਲਿਸ ਨੂੰ ਕੁਛ ਨਹੀਂ ਪੁੱਛਿਆ ਗਿਆ ਕਿ ਐਨ ਐਸ ਏ ਤੁਸੀਂ ਕਿਉਂ ਲਾਈ ਹੈ। ਉਹ ਉਹ ਇਹ ਸਾਰੇ ਜਦੋਂ ਕ੍ਰਿਟੀਕਲ ਸਿਚੁਏਸ਼ਨਾਂ ਆਉਂਦੀਆਂ ਨੇ ਤਾਂ ਪੁਲਿਸ, ਪੰਜਾਬ ਦਾ ਇੱਕ ਇਤਿਹਾਸ ਰਿਹਾ, ਤਾਂ ਪੰਜਾਬ ਦੀ ਪੁਲਿਸ ਦੀ ਫੰਕਸ਼ਨਿੰਗ ਉਹੀ ਹੈ ਤੇ ਵਿਦਆਊਟ ਅਕਾਊਂਟੇਬਿਲਟੀ ਉਹ ਕੰਮ ਕਰਦੇ ਨੇ, ਤੇ ਉਹ ਅਕਾਊਂਟੇਬਿਲਟੀ ਮੈਨੂੰ ਲੱਗਦਾ ਹੁਣ ਵੀ ਨਹੀਂ ਹੈਗੀ ਤੇ ਉਸ ਟਾਈਮ ਤੇ ਤਾਂ ਬਿਲਕੁਲ ਹੀ ਨਹੀਂ ਸੀ।
ਹੂੰ ਗੁਰਸ਼ਮਸ਼ੇਰ, ਪਰਿਵਾਰ ਕਹਿੰਦਾ ਕਿ ਜੀ ਸਾਡੇ ਲਈ ਉਹ ਇੱਕ ਪਰਿਵਾਰਕ ਮੈਂਬਰ ਸਨ।
ਜੀ
ਉਹਨਾਂ ਦੇ ਬੇਟੇ ਕਹਿੰਦੇ ਨੇ ਕਿ ਉਹ ਮੇਰੇ ਲਈ ਸਿਰਫ ਇੱਕ ਪਿਤਾ ਸੀ, ਪਰ ਕੌਮ ਦੇ ਲਈ ਉਹ ਉਹਨਾਂ ਦੇ ਕੌਮ ਦੇ jathedar ਸੀਗੇ।
ਹਾਂਜੀ,
ਤਾਂ ਹੁਣ ਕੌਮ ਤੈਅ ਕਰੇਗੀ ਵੀ ਅੱਗੇ ਕੌਮ ਕੀ ਚਾਹੁੰਦੀ ਹੈ ਇਸ ਮਸਲੇ ਨੂੰ ਲੈ ਕੇ। ਅੱਜ ਵੀ ਜਦੋਂ ਉਹਨਾਂ ਦਾ ਕੋਈ ਬਿਆਨ ਆਉਂਦਾ ਤਾਂ ਉਹ ਇਹੋ ਗੱਲ ਨੂੰ ਦੁਹਰਾ ਰਹੇ ਨੇ।
ਹਾਂ, ਉਹ ਤਾਂ ਹੈ ਹੀ ਹੈ। ਦੇਖੋ, ਪਰਿਵਾਰ ਤਾਂ ਕੀ ਕਹਿ ਸਕਦਾ, ਪਰਿਵਾਰ ਤਾਂ ਜਦੋਂ ਤੁਹਾਡੇ ਘਰ ਦਾ ਕੋਈ ਜੀਅ ਚਲਿਆ ਜਾਵੇ, ਇਸ ਢੰਗ ਦੇ ਨਾਲ ਚਲਿਆ ਜਾਵੇ, ਦੇਖੋ ਸਹਿਮ ਹੀ ਕਿੰਨਾ ਹੋ ਜਾਂਦਾ ਬੋਲਣਾ। ਮਤਲਬ ਕਿ ਆਪਾਂ ਆਪਣੇ ਲਈ ਇੱਕ ਨਿਊਜ਼ ਰਿਪੋਰਟ ਹੈ, ਆਪ ਕਿਸੇ ਲਈ ਇੱਕ ਘਟਨਾ ਹੈਗੀ ਹੈ ਦੂਰੋਂ ਖੜ੍ਹ ਕੇ, ਪਰ ਇੱਕ ਫੈਮਿਲੀ ਦੇ ਲਈ ਜਦੋਂ ਕੋਈ ਇਸ ਇਸ ਬੰਦ ਇਸ ਤਰ੍ਹਾਂ ਦੀ ਕਿਲਿੰਗ ਹੁੰਦੀ ਹੈ ਤਾਂ ਪਹਿਲਾ ਮਤਲਬ ਕਿ ਜਿਹੜਾ ਰਿਸਪੌਂਸ ਹੈ ਨੋਰਮਲ ਹਾਲਾਤਾਂ ਦੇ ਵਿੱਚ, ਹਾਲਾਂਕਿ ਉਹ ਪਰਿਵਾਰ ਚੜ੍ਹਦੀ ਕਲਾ ਵਾਲਾ ਪਰਿਵਾਰ ਹੈ, ਪਰ ਫਿਰ ਵੀ ਨੋਰਮਲ ਹਾਲਾਤਾਂ ਦੇ ਵਿੱਚ ਇੱਕ ਦਹਿਸ਼ਤ ਪੈਦਾ ਹੁੰਦੀ ਹੈ ਤੁਹਾਡੇ ਮਨ ਦੇ ਅੰਦਰ ਕਿ ਕਿਤੇ ਹੋਰ ਪਰਿਵਾਰ ਦੇ ਜੀਅ ਵੀ ਨਾ ਇਸ ਮਸਲੇ ਦੇ ਵਿੱਚ ਆ ਜਾਣ, ਉਹ ਨੈਚੁਰਲ ਵੀ ਹੈ। ਤੇ
ਉਹਨਾਂ ਦੇ ਬੇਟੇ ਤੇ ਵੀ ਜਿਹੜਾ ਕੇਸ ਹੋਇਆ ਵੀ ਆ, ਬੰਬ ਬਾਅਦ ਚੋਂ ਬਰੀ ਵੀ ਹੋਏ ਨੇ
ਹਾਂ ਹਾਂ ਬਰੀ ਵੀ ਹੋਏ ਹਨਾ, ਉਹਨਾਂ ਨੂੰ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਉਹ ਸਾਰਾ ਪੱਖ ਸੀਗਾ ਪਰਿਵਾਰ ਦਾ, ਤਾਂ ਪੱਖ ਹੈਗਾ ਹੀ ਆ, ਪਰ ਹਾਂ ਫਿਰ ਵੀ at of the end of the day ਪਰਿਵਾਰ ਵੀ ਚਾਹੁੰਦਾ ਕਿ ਇਨਸਾਫ ਤਾਂ ਹੋਵੇ, ਕਿਸੇ ਤਣ ਪੱਤਣ ਤਾਂ ਚਾਹੁੰਦਾ ਹੀ ਹੈ। ਪਰ ਵੱਡਾ ਸਵਾਲ ਇਹ ਸੀ ਵੀ ਜਿਹੜਾ ਇਹਦੇ ਵਿੱਚ ਜਿਹੜੇ ਕੌਮ ਦੇ jathedar ਸੀ ਤਾਂ ਉਹ ਇੱਕ ਸਿੱਖਾਂ ਦੇ ਲਈ, ਜਿਹੜੇ ਸਿੱਖਾਂ ਦੀ ਆਬਾਦੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੀ ਸਭ ਤੋਂ ਜ਼ਿਆਦਾ, ਤਾਂ ਪੰਜਾਬ ਦੇ ਵਿੱਚ ਹੀ ਜੇ ਤੁਹਾਡੇ ਕੌਮ ਦਾ jathedar ਸੇਫ ਨਹੀਂ, ਉਹਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਮਾਰਿਆ ਜਾ ਸਕਦਾ, ਫਿਰ ਬਾਅਦ 'ਚੋਂ ਕੋਈ ਪੁੱਛ ਪ੍ਰਤੀਤ ਵੀ ਨਹੀਂ ਹੁੰਦੀ, ਰਾਦਰ ਉਹ ਬੰਦੇ ਜਿਹੜੇ ਨੇ ਪੁਲਿਸ ਆਫਿਸਰ ਨੇ ਉਹਨਾਂ ਦੀਆਂ ਤਰੱਕੀਆਂ ਹੁੰਦੀਆਂ ਨੇ, ਤਾਂ ਫਿਰ ਸਵਾਲ ਸਿੱਖਾਂ ਦੇ ਸਮੁੱਚੇ ਰੂਪ 'ਚ ਵੀ ਹੈਗਾ।
ਜੀ। ਆ ਤਰੱਕੀਆਂ ਤਾਂ ਜਦੋਂ ਗੱਲ ਜ਼ਿਕਰ ਆਉਂਦਾ ਤੇ ਬੜੇ ਲੋਕ ਸਵਾਲ ਚੱਕਦੇ ਨੇ, ਆਮ ਤੁਸੀਂ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋ, ਭੀੜਾਂ ਦੇ ਵਿੱਚ, ਮਾਸਸ ਦੇ ਵਿੱਚ ਵੀ ਅਸੀਂ ਗੱਲ ਇਹ ਸੁਣੀ ਹੈ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇਹ ਗੱਲ ਸੁਣੀ ਹੈ ਕਿ ਜਿਹੜੇ ਅਕਾਲੀ ਦਲ ਜਿਹੜਾ ਆਪ ਨੂੰ ਪੰਥਕ ਪਾਰਟੀ ਕਹਾਉਂਦਾ, ਅਕਾਲੀ ਦਲ ਜਿਹੜਾ ਸੀ ਵੀ ਅਕਾਲੀ ਦਲ ਪੰਥਕ ਮਸਲਿਆਂ ਦੇ ਲਈ, ਚਲੋ ਅਕਾਲੀ ਦਲ ਨੂੰ ਜਾਣਿਆ, ਅਕਾਲੀ ਦਲ ਦਾ ਇੱਕ ਇਤਿਹਾਸ ਵੀ ਹੈ, ਪਰ ਜਿਹੜੇ ਕੁਐਸਚਨ ਨੇ ਅਸੀਂ ਕੁਐਸਚਨ ਵੀ ਲੋਕਾਂ ਦੇ ਅਸੀਂ ਸੁਣਦੇ ਹਾਂ ਤੇ ਸਵਾਲ ਲੋਕ ਕਰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਹਰਾਂ ਨੇ ਜਿਹੜੇ ਅਧਿਕਾਰੀ ਸੀ ਉਸ ਵਕਤ ਦੇ, ਚਾਹੇ ਅੱਜ ਸੁਮੇਧ ਸਿੰਘ ਸੈਣੀ ਹਰਾਂ ਦਾ ਜ਼ਿਕਰ ਬਹੁਤ ਵਾਰ ਆਉਂਦਾ ਕਿ ਡੀਜੀਪੀ ਪੰਜਾਬ ਦਾ ਲਾਇਆ ਲਾਇਆ ਉਹਨਾਂ ਨੂੰ, ਹਨਾ, ਉੱਚੇ ਅਹੁਦਿਆਂ ਦੇ ਨਾਲ ਸਨਮਾਨਿਆ ਤੇ ਕਾਰਵਾਈ ਵੀ ਨਹੀਂ ਕੀਤੀ ਇਸ ਮਸਲੇ ਨੂੰ ਲੈ ਕੇ। ਇਹਨਾਂ ਸਰਕਾਰਾਂ ਦੇ ਵਿੱਚ ਵੀ jathedar ਦਾ jathedar ਸਾਹਿਬ ਦਾ ਪਰਿਵਾਰ ਵੀ ਆਉਂਦਾ ਰਿਹਾ ਚੰਡੀਗੜ੍ਹ ਮੁੱਖ ਮੰਤਰੀ ਨੂੰ ਮਿਲਣ ਵੀ, ਕੁਛ ਹਾਲਾਂਕਿ ਜਿਹੜੀ ਰਿਪੋਰਟ ਆ ਬਾਦਲ ਸਾਹਿਬ ਹਰਾਂ ਦੇ ਕਹਿਣ ਤੇ ਜਿਹੜਾ ਬੀਪੀ ਤਿਵਾੜੀ ਹਰਾਂ ਨੂੰ ਲਾਇਆ ਗਿਆ ਸੀਗਾ, ਤੁਸੀਂ ਜੀ ਇੰਨੇ ਚਿਰ 'ਚ ਰਿਪੋਰਟ ਬਣਾ ਕੇ ਦਿਓ, ਪਰ ਉਹ ਉਹਨਾਂ ਸਰਕਾਰਾਂ ਨੇ ਵੀ ਜਿਹੜੀਆਂ ਸਿੱਖਾਂ ਦੀਆਂ ਨੁਮਾਇੰਦਾ ਜਥੇਬੰਦੀ ਦੀਆਂ ਸਰਕਾਰਾਂ ਕਹਿੰਦੀਆਂ ਨੇ ਆਪਦੇ ਆਪ ਨੂੰ, ਕਾਰਵਾਈ ਅਮਲ ਦੇ ਵਿੱਚ ਨਾ ਲਿਆਉਣਾ, ਇਹ ਕਿੰਨਾ ਕੁ ਜ਼ਿਆਦਾ ਜਿਹੜੇ ਸਵਾਲ ਖੜੇ ਕਰਦਾ?
ਇਹ ਸਵਾਲ ਹੀ ਸਵਾਲ ਨੇ ਜੀ, ਮਤਲਬ ਕਿ ਜਦੋਂ ਬੇਸਿਕਲੀ ਤਾਂ ਸਾਰੀਆਂ ਸਰਕਾਰਾਂ ਨੂੰ ਹੀ, ਚਾਹੇ ਕਾਂਗਰਸ ਦੀ ਵੀ ਹੈ।
ਹੂੰ
ਦੇਖੋ, ਮਤਲਬ ਕਿ ਤੁਸੀਂ ਤੁਸੀਂ ਵੀ ਇੱਕ ਕਨਸਟੀਟਿਊਸ਼ਨ ਚੋਂ ਜਦੋਂ ਬੇਅੰਤ ਸਿੰਘ ਆਏ ਸੀਗੇ ਉੱਨੀ ਸੌ ਬਾਨਵੇਂ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਉਹਨਾਂ ਤੇ ਸਵਾਲ ਬਣਦਾ।
ਹੂੰ
ਮਤਲਬ ਕਿ ਬੇਅੰਤ ਸਿੰਘ ਇਸ ਗੱਲ ਦਾ ਨਾਅਰਾ ਲਾ ਕੇ ਆਏ ਸੀ ਕਿ ਹੁਣ ਜਿਹੜਾ ਅੱਤਵਾਦ ਹੈ ਉਹ ਖਤਮ ਹੋ ਗਿਆ, ਹੁਣ ਸਾਨੂੰ ਵੋਟਾਂ ਮਿਲ ਗਈਆਂ, ਇਹ ਸ਼ਾਂਤੀ ਦੀ ਸਰਕਾਰ ਹੈ।
ਹੂੰ
ਤਾਂ ਇਹ ਜਦੋਂ ਤੁਸੀਂ ਲੈ ਕੇ ਦਾਅਵਾ ਕਰਦੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਇੱਕ ਧਾਰਮਿਕ ਸ਼ਖਸੀਅਤ ਨੂੰ ਇਸ ਢੰਗ ਦੇ ਨਾਲ ਮਾਰਦੀ ਆ ਤੁਹਾਡੀ ਪੁਲਿਸ, ਤੇ ਤੁਸੀਂ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ।
ਹੂੰ
ਤਾਂ ਪਹਿਲੀ ਤਾਂ ਉਹ ਤੁਹਾਡੀ ਸ਼ਾਂਤੀ ਵਾਲੀ ਜਿਹੜੀ ਕਲੇਮ ਹੈ, ਉਹ ਸਵਾਲ ਪਹਿਲਾਂ ਤਾਂ ਉੱਥੇ ਹੀ ਬਣਦਾ, ਪਹਿਲਾਂ ਜਿੱਥੋਂ ਇਹ ਮਸਲਾ ਖੜਾ ਹੋਇਆ।
ਹੂੰ ਹੂੰ
ਤੇ ਉਸ ਤੋਂ ਬਾਅਦ ਚਲੋ ਸਰਕਾਰਾਂ ਨੇ ਜਿਹੜਾ ਹਿੱਸਾ ਵਿਕਟਮ ਸੀਗਾ, ਮਤਲਬ ਕਿ ਜਿਹੜਾ ਹਿੱਸਾ ਅਫੈਕਟਡ ਸੀ, ਕਿਉਂਕਿ ਇਹ ਮਸਲਾ ਸੀਗਾ ਕਿ ਉਸ ਦੌਰ ਦੇ ਵਿੱਚ ਜਿਹੜੀਆਂ ਹਿਊਮਨ ਰਾਈਟ ਵਾਇਲੇਸ਼ਨਸ ਹੋਈਆਂ, ਉਹ ਉਹਦੀ ਉਹਦੀ ਇੱਕ ਖਾਸ ਖਾਸਾ ਸੀ, ਉਹ ਵੀ ਸਿੱਖਾਂ ਦੀਆਂ ਹੀ ਹੁੰਦੀਆਂ ਸੀ।
ਹੂੰ
ਤਾਂ ਇਸ ਕਰਕੇ ਸਮੁੱਚੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਕਿਉਂਕਿ ਮਸਲਾ ਇੱਦਾਂ ਦਾ ਬਣਾ ਦਿੱਤਾ ਗਿਆ ਸੀ ਉਹ, ਤਾਂ ਦੂਜੇ ਨਹੀਂ ਸੀ ਉੱਦਾਂ ਆਵਾਜ਼ ਚੁੱਕਦੇ, ਤਾਂ ਉਹ ਇੱਕ ਆਵਾਜ਼ ਨਹੀਂ ਬਣੀ ਪੰਜਾਬ 'ਚ, ਉਹ ਇੱਕ ਹਿੱਸਾ ਸਿੱਖਾਂ ਦਾ ਮੰਗ ਕਰਦਾ ਰਿਹਾ।
ਹੂੰ
ਤਾਂ ਫਿਰ ਉਸ ਹਿੱਸੇ ਨੂੰ ਜਦੋਂ ਅਕਾਲੀ ਦਲ ਨੂੰ ਵੋਟਾਂ ਪਾਈਆਂ, ਕਿਉਂਕਿ ਜਿਹੜੀ ਖਾ ਜਿਹੜੀ ਖਾੜਕੂਵਾਦ ਨਿਕਲਿਆ ਸੀ ਉਹ ਤਾਂ ਇੱਕ ਪੋਲੀਟੀਕਲ ਕੁਐਸਚਨਸ 'ਚੋਂ ਨਿਕਲਿਆ ਸੀ, ਪੋਲੀਟੀਕਲ ਕੁਐਸਚਨਸ ਹੱਲ ਨਹੀਂ ਹੋਏ।
ਹੂੰ
ਜਦੋਂ ਹੱਲ ਨਹੀਂ ਹੋਏ ਤਾਂ ਉਹਨਾਂ ਨੂੰ ਇਹਨਾਂ ਨੇ ਫੇਕ ਐਨਕਾਊਂਟਰ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਰ ਵੀ ਦਿੱਤਾ। ਤਾਂ ਉਸ ਤੋਂ ਬਾਅਦ ਫਿਰ ਜਿਹੜੀ ਉਹ ਸਾਰੀ ਰਿਜ਼ੈਂਟਮੈਂਟ ਸੀ ਲੋਕਾਂ ਦੀ, ਉਹ ਤਾਂ ਖੜੀ ਸੀ, ਤਾਂ ਉਸ ਰਿਜ਼ੈਂਟਮੈਂਟ ਨੂੰ ਯੂਜ਼ ਕੀਤਾ ਅਕਾਲੀ ਦਲ ਨੇ ਆਪਣੀ ਜਿੱਤ ਦੇ ਵਾਸਤੇ।
ਹੂੰ
ਤੇ ਜੇ ਤੁਸੀਂ ਉਸ ਗੱਲ ਤੇ ਮੈਂਡੇਟ ਤੇ ਵੋਟਾਂ ਲਈਆਂ, ਤੁਸੀਂ ਕਿਹਾ ਕਿ ਤੁਹਾਡੇ ਤੇ ਜ਼ੁਲਮ ਹੋਇਆ, ਅਸੀਂ ਉਹਦਾ ਇਨਸਾਫ ਕਰਾਂਗੇ, ਤੁਸੀਂ ਵੋਟਾਂ ਲਈਆਂ, ਫਿਰ ਤੁਹਾਡੀ ਮੋਰਲ ਰਿਸਪੌਂਸਿਬਿਲਟੀ ਹੈ।
ਹੂੰ
ਅਕਾਲੀ ਦਲ ਦਾ ਜਿਹੜਾ ਜਿਹੜਾ ਜਿਹੜੀ ਉਹਦਾ ਨਾਂ ਖਰੇ ਉਤਰਨਾ ਤਾਂ ਜ਼ਿਆਦਾ ਦੁਖਦਾਈ ਹੈ ਕਿ ਉਸ ਨੇ ਇਸ ਗੱਲ ਤੇ ਵੋਟਾਂ ਲਈਆਂ, ਕਾਂਗਰਸ ਨੇ ਐਟਲੀਸਟ ਇਸ ਗੱਲ ਤੇ ਵੋਟਾਂ ਨਹੀਂ ਲਈਆਂ। ਉਹਨਾਂ ਨੇ ਇੱਕ ਡਿਕਲੇਅਰ ਕਰਕੇ ਤੁਹਾਡੀ ਜੋ ਵੀ ਇਫੈਕਟ ਕੀਤਾ ਜਾਂ ਮਤਲਬ ਕਿ ਜੋ ਵੀ ਉਹਨਾਂ ਨੇ ਨਸਲਕੁਸ਼ੀ ਕੀਤੀ ਜਾਂ ਹਿਊਮਨ ਰਾਈਟ ਵਾਇਲੇਸ਼ਨ ਕੀਤੀ, ਪਰ ਅਕਾਲੀ ਦਲ ਨੇ ਤਾਂ ਵੋਟਾਂ ਲਈਆਂ।
ਹੂੰ
ਤਾਂ ਇਸ ਕਰਕੇ ਸਵਾਲ ਵੱਡਾ ਕਿ ਤੁਸੀਂ ਫਿਰ ਜਦੋਂ ਉਹ ਵੋਟਾਂ ਲੈਣ ਦੇ ਫਿਰ ਇਹ ਉਹੀ ਨਾਲੇ ਚੋਰੀ ਨਾਲੇ ਸੀਨਾ ਚੋਰੀ, ਠੀਕ ਹੈ।
ਹੂੰ
ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵੀ ਨਹੀਂ ਜੀ, ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ, ਤਾਂ ਫੈਕਟ ਤਾਂ ਫੈਕਟ ਨੇ।
ਗੁਰਸਿਮਰਤ ਜੀ, jathedar ਸਾਹਿਬ ਦੀ ਜਿਹੜੀ ਇਸ ਹਿਰਾਸਤੀ ਮੌਤ ਸੀਗੀ ਜਾਂ ਇਹਦੇ ਜਿਹੜੇ ਹੁਣ ਸਵਾਲ ਆ ਰਹੇ ਨੇ, ਇਹਦੇ ਨਾਲ ਸਵਾਲ ਇਹ ਵੀ ਉੱਠ ਰਿਹਾ ਕਿ ਉਸ ਵਕਤ ਬਹੁਤ ਸਾਰੇ ਲੋਕ ਹੁਣ ਇਹ ਗੱਲ ਕਰਦੇ ਨੇ, ਯਾਰ ਉਸ ਵਕਤ ਵੱਡੇ ਪੱਧਰ ਤੇ ਜਿਹੜੇ ਨੌਜਵਾਨ ਮੁੰਡੇ ਸੀਗੇ ਇਸ ਐਨਕਾਊਂਟਰ ਵਾਲੇ ਮਾਮਲੇ ਦੇ, ਜਿਹੜੇ ਕੇਸ ਰਜਿਸਟਰ ਵੀ ਨਹੀਂ ਹੋਏ ਹੋਣੇ, ਜਿਨ੍ਹਾਂ ਦੀਆਂ ਮਾਵਾਂ ਦੇ ਪੁੱਤ ਕਦੇ ਘਰੇ ਪਰਤੇ ਹੀ ਨਹੀਂ, ਸ਼ਾਮ ਨੂੰ ਜਿਹੜਾ ਕਦੇ ਵਾਪਸ ਗਏ ਨਹੀਂ, ਸਵੇਰੇ ਘਰੋਂ ਨਿਕਲੇ, ਤਾਂ ਉਹਨਾਂ ਨੂੰ ਫੇਕ ਐਨਕਾਊਂਟਰਾਂ ਦੇ ਵਿੱਚ ਖਪਾ ਦਿੱਤਾ ਗਿਆ ਤੇ ਇਹ ਇੱਕ ਨਸਲਕੁਸ਼ੀ ਸੀ। ਬਹੁਤ ਸਾਰੇ ਲੋਕ ਇਹ ਸਵਾਲ ਕਰਦੇ ਕਿ ਇਹਦਾ ਇਨਸਾਫ ਕਦੋਂ ਤੇ ਕਿਵੇਂ? ਇਹ ਵੀ ਇੱਕ ਸਾਡੀ ਜਿਹੜੀ ਨਸਲਕੁਸ਼ੀ ਹੋਈ ਆ, ਸਾਡੀ ਕੌਮ ਦੀ ਹੋਈ ਆ, ਬਹੁਤ ਸਾਰੇ ਲੋਕ ਇਹ ਵੀ ਸਵਾਲ ਕਰਦੇ ਨੇ।
ਇਹ ਦੇਖੋ ਨਾ ਤੁਸੀਂ, ਇਹ ਸਾਡੇ ਅਵਚੇਤਨ 'ਚ ਚਲਿਆ ਗਿਆ, ਮਤਲਬ ਕਿ ਸਾਡੀ ਸਬਕੌਂਸ਼ੀਅਸ ਮਾਈਂਡ 'ਚ ਚਲਿਆ ਗਿਆ। ਪੰਜਾਬ ਉੱਨੀ ਸੌ ਚੁਰਾਸੀ ਦਾ ਤੁਸੀਂ ਫਿਲਮ ਦੇਖੀ ਹੈ ਦਲਜੀਤ ਦੋਸਾਂਝ ਦੀ, ਉਹ ਗੀਤ ਕਹਿੰਦਾ ਵੀ ਮੇਰੇ ਪਿੰਡ ਦੀ ਉਹ ਸ਼ਹਿ ਨਹਿਰ ਨੂੰ ਸੁਨੇਹਾ ਦੇ ਦਿਓ ਮੈਂ ਕੁੱਜੇ ਵਿੱਚ ਆਊਂਗਾ ਸੁਆਹ ਬਣ ਕੇ, ਤਾਂ ਉਹ ਕੀ ਹੈ? ਉਹ ਜਿਹੜਾ ਰਾਜ ਰਾਜ ਰਣਜੋਧ ਦੀ ਜਿਹੜੀ ਗੱਲ ਆ, ਉਹ ਕੀ ਹੈ? ਉਹ ਜਿਹੜੀ ਉਹ ਗੱਲ ਹੈ ਕਿ ਉਹ ਜਿਹੜਾ ਤੁਹਾਡੇ ਅੰਦਰ ਡੀਪ ਮੈਮਰੀ ਦੇ ਵਿੱਚ ਪਿਆ ਕਿ ਇੱਕ ਕਿਸਮ ਦੀ ਬੇਇਨਸਾਫੀ ਹੋਈ ਹੈ। ਦੇਖੋ, ਜਿਹੜੇ ਜਦੋਂ ਵੀਅਤਨਾਮ ਦੀ ਜੰਗ ਲੱਗੀ ਸੀ ਅਮਰੀਕਾ ਦੇ ਵਿੱਚ, ਵੀਅਤਨਾਮ ਦੇ ਬਹੁਤ ਸਾਰੇ ਬੰਦੇ ਮਾਰੇ ਗਏ ਸੀ, ਤਾਂ ਫੌਜੀ ਵੀ ਅਮਰੀਕਾ ਦੇ ਇਫੈਕਟ ਹੋਏ ਸੀ, ਤਾਂ ਉਹ ਬੜੀ ਡੀਪ ਚਲੀ ਗਈ ਸੀ ਉੱਥੋਂ ਦੀਆਂ ਜਨਰੇਸ਼ਨਸ ਦੇ ਵਿੱਚ, ਹੁਣ ਤੱਕ ਹੈਗੀ ਹੈ।
ਹੂੰ
ਮੰਨਦੇ ਨੇ ਕਿ ਬਹੁਤ ਸਾਰੀਆਂ ਮੈਂਟਲ ਸਮੱਸਿਆਵਾਂ ਉਸ ਜੰਗ ਚੋਂ ਨਿਕਲੀਆਂ ਨੇ। ਤੇ ਜਿਹੜਾ ਕਨਫਲਿਕਟ ਰਿਡਨ ਜ਼ੋਨ ਹੁੰਦਾ ਕੋਈ ਵੀ, ਉਹ ਸਾਈਕੋਲੋਜੀਕਲੀ ਹਿੱਟ ਹੁੰਦਾ, ਬਹੁਤ ਵੱਡੇ ਪੱਧਰ ਤੇ ਹਿੱਟ ਹੋਇਆ ਪੰਜਾਬ ਵੀ।
ਹੂੰ
ਤੇ ਪੰਜਾਬ ਦੀ ਇੱਕ ਨਸਲ, ਉਹ ਟਰਾਂਸਜਨਰੇਸ਼ਨਲ ਟਰਾਮਾ ਜਿਹੜਾ ਜਿਹੜਾ ਕਿ ਪੀੜ੍ਹੀ ਦਰ ਪੀੜ੍ਹੀ ਅੱਗੇ ਜਾਂਦਾ ਤੇ ਉਹ ਉਹ ਚੱਲ ਰਿਹਾ।
ਅੱਗੇ ਜਾਂਦਾ।
ਇਹ ਜਿਹੜੇ ਹੁਣ ਇਕੱਤੀ ਸਾਲ ਬਾਅਦ ਆਏ ਨੇ, ਜਿਹੜੇ ਮਾਰਨ ਵਾਲੇ ਸੀ ਜਾਂ ਮਰਨ ਵਾਲੇ ਸੀ, ਉਹ ਤਾਂ ਮਰ ਮੁੱਕ ਗਏ ਨੇ। ਹੁਣ ਇਹ ਸਾਰੀ ਇਨਫੋਰਮੇਸ਼ਨ ਤਾਂ ਨਵੀਂ ਜਨਰੇਸ਼ਨ ਨੂੰ ਮਿਲ ਰਹੀ ਹੈ ਨਾ।
ਹੂੰ ਹੂੰ
ਤਾਂ ਤੁਸੀਂ ਦੇਖੋ ਕਿ ਨਵੀਂ ਜਨਰੇਸ਼ਨ, ਜਦੋਂ ਤੁਸੀਂ ਉਹਦੇ ਗਵਾਹ ਨਹੀਂ ਹੁੰਦੇ, ਪਰ ਤੁਹਾਡੇ ਕੋਲ ਇੱਕ ਪਾਸਟ 'ਚੋਂ ਇੱਕ ਅੱਧੀ ਅਧੂਰੀ ਜਾਣਕਾਰੀ ਆਉਂਦੀ ਹੈ ਜਿਹਦੇ 'ਚੋਂ ਇਸ ਕਿਸਮ ਦੇ ਹੌਲਨਾਕ ਖੁਲਾਸੇ ਹੁੰਦੇ ਨੇ, ਤਾਂ ਤੁਸੀਂ ਸਮਝੋ ਕਿ ਉਹ ਜਿਹੜਾ ਨਵੀਂ ਜਨਰੇਸ਼ਨ ਦਾ ਮਾਈਂਡ ਹੈ ਉਹ ਕਿੱਦਾਂ ਸ਼ੇਪ ਅਪ ਹੋ ਰਿਹਾ।
ਹੂੰ ਜੀ। ਤਾਂ ਇਸ ਮਸਲੇ ਨੂੰ ਲੈ ਕੇ ਜਿਹੜਾ ਨਵੀਂ ਸਰਕਾਰ, ਜਿਹੜਾ ਇਹ ਅਕਸਰ ਨਵੀਂ ਸਰਕਾਰ ਇਹ ਕਹਿੰਦੀ ਆਈ ਹੈ ਕਿ ਇਹਨੇ ਆ ਪੁਰਾਣਿਆਂ ਨੇ ਆਹ ਨਹੀਂ ਕੀਤਾ, ਉਹਨੇ ਉਸ ਸਰਕਾਰ ਨੇ ਆਹ ਨਹੀਂ ਕੀਤਾ ਤੇ ਸਾਨੂੰ ਇਹ ਮੌਕਾ ਦਿਓ, ਤਾਂ ਲੋਕਾਂ ਨੇ ਪੰਜਾਬ ਦੇ ਨੇ ਬੜੀ ਸਤਿਕਾਰ ਦੇ ਨਾਲ ਇਸ ਸਰਕਾਰ ਨੂੰ ਵੀ ਮੌਕਾ ਦਿੱਤਾ ਹੋਇਆ। ਕੀ ਇਹ ਸਰਕਾਰ ਕਰ ਸਕਦੀ ਹੈ ਕੁਝ ਵੱਡਾ ਇਸ ਮਸਲੇ ਨੂੰ ਲੈ ਕੇ? ਕੇਸ ਦਰਜ ਹੋ ਸਕਦਾ?
ਦੇਖੋ, ਹਾਂ, ਮਤਲਬ ਕਿ ਕਰਨਾ ਤਾਂ ਚਾਹੀਦਾ ਸੀ, ਹੁਣ ਤੱਕ ਕੋਗਨੀਜੈਂਸ ਹੀ ਲੈ ਲੈਣਾ ਚਾਹੀਦਾ ਸੀ। ਜਿਸ ਲੈਵਲ ਤੇ ਮਸਲਾ ਆ ਗਿਆ, ਰਿਪੋਰਟ ਜਾਰੀ ਹੋ ਗਈ, ਸਰਕਾਰ ਦੇ ਤਾਂ ਕਿਸੇ ਨੇ ਹੱਥ ਨਹੀਂ ਬੰਨੇ ਹੋਏ। ਸਰਕਾਰ ਕਿਉਂ ਵੇਟ ਕਰ ਰਹੀ ਹੈ SGPC ਕਿ ਤੁਹਾਡੇ ਕੋਲ ਕੰਪਲੇਂਟ ਲੈ ਕੇ ਆਵੇ? ਜਦੋਂ ਇੱਕ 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 ਸਰਕਾਰੀ ਅਧਿਕਾਰੀ ਦੀ ਰਿਪੋਰਟ ਹੈ ਜਿਹੜੀ ਜਾਰੀ ਹੋਈ ਹੈ, ਪੁਲਿਸ ਅਧਿਕਾਰੀ ਦੀ ਰਿਪੋਰਟ ਹੈ, ਤਾਂ ਸਰਕਾਰ ਨੂੰ ਪਤਾ ਜਦੋਂ ਆਹ ਸਾਰਾ ਮਸਲਾ ਚੱਲ ਰਿਹਾ, ਸਰਕਾਰ ਨੂੰ ਪਤਾ ਨਹੀਂ ਤਾਂ ਉਹ ਕੋਗਨੀਜੈਂਸ ਸਰਕਾਰ ਨੂੰ ਲੈ ਲੈਣਾ ਚਾਹੀਦਾ ਸੀ ਹੁਣ ਤੱਕ ਆਪ ਹੀ। ਕਿਉਂਕਿ ਰਾਦਰ ਉਹ ਜੇ ਪੋਲੀਟੀਕਲੀ ਵੀ ਦੇਖਣ ਤਾਂ ਉਹ SGPC ਦੇ ਖਾਤੇ ਕਿਉਂ ਪਾਉਣਾ ਚਾਹੁੰਦੇ ਨੇ?
ਹੂੰ
ਉਹ ਇਸ ਮਸਲੇ ਨੂੰ ਆਪਣੇ ਲੈਵਲ ਤੇ ਵੀ ਲੈ ਸਕਦੇ ਸੀ, ਐਫ ਆਈ ਆਰ ਹੀ ਦਰਜ ਕਰਨੀ ਹੈ। ਜਦੋਂ ਜਦੋਂ ਫਾਈਂਡਿੰਗ ਆ ਗਈ ਕਿ ਇਸ ਇਹ ਇਹ ਇੱਦਾਂ ਚੱਕਿਆ ਗਿਆ, ਇਹਦੀ ਫਰਦਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਤਾਂ ਘੱਟੋ ਘੱਟ ਪਰਿਵਾਰ ਦੇ ਬਿਆਨ ਤੇ ਮਰਡਰ ਦੀ ਐਫ ਆਈ ਆਰ ਦਰਜ ਕਰਨੀ ਚਾਹੀਦੀ ਸੀ।
ਹੂੰ
ਉਹਦਾ ਰੀਜ਼ਨ ਇਹ ਹੁੰਦਾ, ਵੈਸੇ ਤੁਹਾਨੂੰ ਮੈਂ ਲੀਗਲ ਦੇ ਵਿੱਚ ਦੱਸਦਾ ਕਿ ਜਦੋਂ ਕੋਈ ਬੰਦਾ ਗੁੰਮਸ਼ੁਦਾ ਹੋ ਜੇ, ਲਾਪਤਾ ਹੋ ਜੇ, ਭਗੌੜਾ ਹੋ ਜੇ, ਜੇ ਸੱਤ ਸਾਲ ਉਹ ਨਹੀਂ ਉਹਦਾ ਕੁਝ ਪਤਾ ਲੱਗਦਾ, ਤਾਂ ਉਹ ਮੰਨਿਆ ਜਾਂਦਾ ਕਿ ਉਹਦੀ ਮੌਤ ਹੋ ਗਈ।
ਹੂੰ ਕਾਨੂੰਨੀ ਤੌਰ ਤੇ।
ਇਹ ਇਕੱਤੀ ਸਾਲ ਹੋ ਚੁੱਕੇ ਨੇ ਕਾਨੂੰਨੀ ਤੌਰ ਤੇ ਵੀ। ਤਾਂ ਦੋਨੇ ਪਾਸਿਓਂ ਦੇਖੀਏ ਤਾਂ ਇਹ ਇੱਕ ਮਰਡਰ ਦਾ ਪਰਚਾ ਬਣਦਾ, ਤਾਂ ਉਹ ਕਰਨਾ ਚਾਹੀਦਾ ਸੀ।
ਹੂੰ
ਪਰ ਚਲੋ ਫਿਰ ਵੀ ਜੇ ਉਹਨਾਂ ਨੇ SGPC ਦੀ ਕੰਪਲੇਂਟ ਦੀ ਵੇਟ ਕਰਦੀ ਹੋਵੇ ਜਾਂ ਗੌਰਮੈਂਟ ਨੂੰ ਲੱਗਦਾ ਥੋੜ੍ਹਾ ਸੈਂਸਿਟਿਵ ਇਸ਼ੂ ਹੈ, ਥੋੜ੍ਹਾ ਇੱਕ ਤਬਕੇ ਨਾਲ ਜੁੜਿਆ ਹੋਇਆ, ਇਹਦੇ ਨਾਲ ਕੋਈ ਖਾਲਿਸਤਾਨ ਦਾ ਐਂਗਲ ਵੀ ਜੁੜਦਾ, ਤਾਂ ਸਰਕਾਰ ਦੇ ਬੜੀਆਂ ਘਬਰਾਹਟਾਂ ਵੀ ਹੋ ਸਕਦੀਆਂ ਨੇ। ਪਰ ਫਿਰ ਵੀ ਚਲੋ ਜੇ ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ ਜੇ SGPC ਦਾ ਵਫਦ ਜਾਂ ਕੋਈ ਵੀ ਜਿਹੜੀ ਕਮੇਟੀ ਬਣੀ ਆ, ਕੋਈ ਆਪਣੀ ਰਿਪਰੈਜ਼ੈਂਟੇਸ਼ਨ ਲੈ ਕੇ ਜਾਂਦੀ ਹੈ, ਤਾਂ ਇਸ ਮਸਲੇ ਨੂੰ ਲੈਣਾ ਚਾਹੀਦਾ ਸਰਕਾਰ ਨੂੰ। ਅਕਾਊਂਟੇਬਿਲਟੀ ਦਾ ਪੱਖ ਹੈ, ਵੱਡਾ ਮਸਲਾ ਹੈ, ਇਹਦੇ ਨਾਲ ਹੋਰ ਜਿਹੜੀਆਂ ਹਿਊਮਨ ਰਾਈਟ ਵਾਇਲੇਸ਼ਨਸ ਉਸ ਦੌਰ ਦੀਆਂ ਹੋਈਆਂ ਨੇ ਉਹਦੇ ਤੇ ਵੀ ਗੱਲ ਹੋਣੀ ਚਾਹੀਦੀ ਹੈ। ਪਰ ਇਹਦੀ ਉਮੀਦ ਘੱਟ ਹੈ।
ਹੂੰ
ਉਹਦੀ ਰੀਜ਼ਨ ਇਹ ਹੈ ਕਿ ਜਿਸ ਢੰਗ ਦੇ ਨਾਲ ਅਸੀਂ ਦੇਖਿਆ ਕਿ ਜਦੋਂ ਅੰਮ੍ਰਿਤਪਾਲ ਉਹਨਾਂ ਦਾ ਇਸ਼ੂ ਚੱਲਿਆ ਸੀ, ਤਾਂ ਜਿਸ ਢੰਗ ਦੇ ਨਾਲ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਗਈ, ਤਾਂ ਜਿਸ ਢੰਗ ਦੇ ਨਾਲ ਐਨ ਐਸ ਏ ਲਾਏ ਗਏ ਜਾਂ ਉਹ ਜੋ ਵੀ ਚੀਜ਼ਾਂ ਹੋਈਆਂ ਨੇ, ਤਾਂ ਹੁਣ ਵੀ ਫੇਕ ਇਨਕਾਊਂਟਰ, ਮਤਲਬ ਕਿ ਇਨਕਾਊਂਟਰ ਹੋ ਰਹੇ ਨੇ, ਸੌਰੀ ਪੁਲਿਸ ਦਾ ਵਰਜਨ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਫੇਕ ਇਨਕਾਊਂਟਰ ਹੋ ਰਹੇ ਆ ਜਿਹੜੇ ਹੁਣ ਗੈਂਗਸਟਰਾਂ ਦੇ ਹੋ ਰਹੇ ਆ। ਤਾਂ ਇਹ ਇਹ ਸਾਰੇ ਹਾਲਾਤ ਦੇ ਵਿੱਚ ਕਿ ਜਿੱਥੇ ਪੁਲਿਸ ਅਧਿਕਾਰੀ ਫਸਦੇ ਹੋਣ, ਚਾਹੇ ਨਵੇਂ ਚਾਹੇ ਪੁਰਾਣੇ, ਤਾਂ ਮਤਲਬ ਕਿ ਉਹ ਉਹਦੇ ਵਿੱਚ ਸਰਕਾਰ ਕੋਈ ਕਦਮ ਚੱਕੂਗੀ, ਜੁਰਤ ਵਾਲਾ ਕੰਮ ਹੈ, ਕਰਨਾ ਚਾਹੀਦਾ, ਪਰ ਮਤਲਬ ਕਿ ਨਜ਼ੀਰ ਇਸ ਗੱਲ ਦਾ ਜਿਹੜਾ ਇਤਿਹਾਸ ਹੈ ਉਹਦੀ ਗਵਾਹੀ ਨਹੀਂ ਭਰਦਾ।
ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਜਿਹੜਾ ਬਹੁਤ ਸਾਰੇ ਪਰਿਵਾਰ ਇਨਸਾਫ ਦੇ ਲਈ ਉਹਨਾਂ ਦੇ ਘਰ ਵਿਕ ਗਏ, ਉਹਨਾਂ ਨੂੰ ਧਮਕਾਇਆ ਜਾਂਦਾ ਰਿਹਾ, ਉਹਨਾਂ ਤੇ ਝੂਠੇ ਕੇਸ ਹੁੰਦੇ ਰਹੇ, ਜਿਹੜੇ ਕਾਨੂੰਨੀ ਜਦੋਜਹਿਦ ਕਰ ਰਹੇ ਸੀ ਸਾਲਾਂ ਤੋਂ। ਪਿਛਲੇ ਦਿਨਾਂ ਦੇ ਵਿੱਚ ਅਸੀਂ ਸੁਖਪਾਲ ਸਿੰਘ ਹਰਾਂ ਵਾਲਾ ਵੀ ਕੇਸ ਦੇਖਿਆ, ਜਿਹੜਾ ਵਡਾਲਾ ਦੀ ਜਗ੍ਹਾ ਦੇ ਉੱਪਰ ਇੱਕ ਗਲਤ ਜਿਹੜਾ ਐਨਕਾਊਂਟਰ ਦਿਖਾ ਦਿੱਤਾ ਗਿਆ ਸੀ ਤੇ ਵਡਾਲਾ ਫਿਰ ਚਾਰ ਸਾਲ ਬਾਅਦ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਉਹਨਾਂ ਦਾ ਐਨਕਾਊਂਟਰ ਪਹਿਲਾਂ ਕਰਕੇ ਕਹਿੰਦੇ ਇਨਾਮੀ ਰਾਸ਼ੀ ਦਾ ਵੀ ਉਹ ਸਾਰਾ ਮਸਲਾ ਚੱਲਿਆ ਕਿ ਉਹ ਵੀ ਪੁਲਿਸ ਨੇ ਸਨਮਾਨ ਵੀ ਪ੍ਰਾਪਤ ਕਰ ਲਏ, ਪਰ ਉਹ ਬੰਦਾ ਚਾਰ ਸਾਲ ਬਾਅਦ ਉੱਥੇ ਤੁਹਾਡੇ ਕੋਲ ਜਿਉਂਦਾ ਆ ਜਾਂਦਾ। ਤੇ ਪਰ ਇਹਦੇ 'ਚ ਇਹ ਹੈ ਗੁਰਸ਼ਮਸ਼ੀਰ, ਤੁਹਾਡੇ ਨਾਲ ਇਹ ਗੱਲ ਆਖਰ ਦੇ ਵਿੱਚ ਮੈਂ ਕਰਨੀ ਚਾਹਾਂਗਾ ਵੀ ਉਹਨਾਂ ਪਰਿਵਾਰਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ ਰਿਹਾ, ਉਹਨਾਂ ਦੀ ਜ਼ਮੀਨ ਵਿਕ ਗਈ ਇਸ ਜੱਦੋ-ਜਹਿਦ ਦੇ ਵਿੱਚ, ਘਰ ਵਿਕ ਗਏ, ਬਹੁਤ ਖੱਜਲ ਖੁਆਰੀਆਂ ਦਾ ਉਹਨਾਂ ਨੇ ਸਾਹਮਣਾ ਕੀਤਾ, ਪਰ ਉਹ ਪਰਿਵਾਰਾਂ ਨੂੰ ਵੀ ਕਿਤੇ ਨਾ ਕਿਤੇ ਧਰਵਾਸ ਮਿਲਦੀ ਹੈ ਜਦੋਂ ਕੋਈ ਇਨਸਾਫ ਦੀ ਉਮੀਦ ਦੀ ਕਿਰਨ ਕੋਈ ਜਾਗਦੀ ਹੈ। ਤਾਂ ਹੁਣ ਕੀ ਲੱਗਦਾ ਕੀ ਹੈ, ਕਿਸ ਤਰ੍ਹਾਂ ਦੀ ਜਿਹੜੀ ਮਿਸਾਲੀ ਕਾਰਵਾਈ ਇਸ ਮਸਲੇ ਦੇ ਵਿੱਚ ਨਵੀਂ ਸਰਕਾਰ, ਇਹ ਸਰਕਾਰ ਕਰ ਸਕਦੀ ਹੈ? ਪਰ ਜੇ ਪਹਿਲਾਂ ਹੀ ਜਿਵੇਂ ਪੁਲਿਸ ਅਧਿਕਾਰੀ ਲਗਾਤਾਰ ਸੇਫ ਹੁੰਦੇ ਰਹੇ, ਆਪਣੇ ਉੱਚੇ ਅਹੁਦੇ ਲਗਾਤਾਰ ਮਾਣਦੇ ਰਹੇ, ਕਈ ਤਾਂ ਰਿਟਾਇਰ ਵੀ ਹੋ ਚੁੱਕੇ ਨੇ ਜਿਨ੍ਹਾਂ ਤੇ ਸਵਾਲ ਖੜੇ ਹੋ ਰਹੇ ਨੇ ਕਿ ਉਹ ਆਪਣੀ ਉਹ ਜ਼ਿੰਦਗੀ ਤਾਂ ਜਿਉਂ ਚੁੱਕੇ ਨੇ, ਪਰ ਹੁਣ ਮਿਸਾਲ ਕੀ ਕਾਇਮ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਹਿੰਮਤ ਨਾ ਕਰ ਸਕੇ, ਸਾਰੇ ਲੋਕ ਕਹਿ ਰਹੇ ਨੇ।
ਜਿਵੇਂ ਤੁਸੀਂ ਆਪਣੀ ਸ਼ੁਰੂਆਤ 'ਚ ਕਿਹਾ ਸੀ ਵੀ justice delayed is a justice denied, ਤਾਂ ਜੋ ਇੱਕ ਜਸਟਿਸ ਹੈ, ਜੋ ਇਨਸਾਫ ਹੈ, ਉਹਦਾ ਤਾਂ ਸਮਾਂ ਹੁਣ ਨਿਕਲ ਚੁੱਕਿਆ, ਮਤਲਬ ਕਿ ਜਿਹੜਾ ਕੋਈ ਰੀਅਲ ਇਨਸਾਫ ਜਿਹੜਾ ਹੋ ਸਕਦਾ ਸੀ, ਕਿਉਂਕਿ ਉਹ ਜੋ ਵੀ ਲੋਕ ਨੇ ਬਹੁਤ ਸਾਰੇ ਮਾਰੇ ਜਾ ਚੁੱਕੇ ਨੇ, ਪਰ ਫਿਰ ਵੀ ਮਤਲਬ ਕਿ ਸੌ ਸਾਲ ਬਾਅਦ ਵੀ ਇਨਸਾਫ ਹੁੰਦਾ।
ਹੂੰ ਹੂੰ
ਅਸੀਂ ਦੇਖਿਆ ਕਿ ਜਿਹੜੇ ਯਹੂਦੀ ਮਾਰੇ ਗਏ ਸੀ ਮਤਲਬ ਕਿ ਨਾਜ਼ੀਆਂ ਦੇ ਕੈਂਪਾਂ 'ਚ, ਨਿਊਬਰਗ ਟਰਾਇਲ ਹੋਏ, ਹੁਣ ਤੱਕ ਵੀ ਜਿਹੜੇ ਨਾਜ਼ੀ ਉਦੋਂ ਇਨਵੋਲਵ ਸੀਗੇ ਉਹਨਾਂ ਨੂੰ ਹੁਣ ਤੱਕ ਸਜ਼ਾਵਾਂ ਹੁੰਦੀਆਂ ਨੇ, ਜਾਂ ਜਿਹੜੇ ਬੰਦੇ ਮਰ ਵੀ ਜਾਂਦੇ ਨੇ ਉਹਨਾਂ ਨੂੰ ਮਰਨ ਤੋਂ ਬਾਅਦ ਵੀ ਸਜ਼ਾ ਹੁੰਦੀ ਹੈ, ਕਿਉਂਕਿ ਉਹ ਇੱਕ ਇਤਿਹਾਸ ਬਣਦਾ।
ਹੂੰ ਹੂੰ
ਤਾਂ ਉਸ ਕਿਸਮ ਦਾ ਇੱਕ ਜ਼ਰੂਰ ਹੋਣਾ ਚਾਹੀਦਾ ਇਹ ਮਸਲੇ ਤੇ, ਘੱਟੋ ਘੱਟ ਇਹਦੇ 'ਚ ਤੇ ਕਾਨੂੰਨੀ ਇਫੈਕਟ ਆ ਗਏ, ਰਾਦਰ ਇਹ ਹੋਣਾ ਚਾਹੀਦਾ ਕਿ ਜਿਹੜਾ ਵੀ ਉਹ ਸਾਰੇ ਮਸਲਿਆਂ ਤੇ ਜੋ ਵੀ ਸਵਾਲ ਉੱਠਦੇ ਨੇ, ਸਰਕਾਰ ਖੁੱਲ੍ਹੇ ਮਨ ਦੇ ਨਾਲ ਜਾਂਚ ਕਰਾਵੇ ਆਪਣਾ ਕਮਿਸ਼ਨ ਬਿਠਾ ਕੇ ਕਿ ਜਿਹੜੇ ਵੀ ਉਸ ਦੌਰ ਦੀਆਂ ਅਫੈਕਟਡ ਫੈਮਲੀਆਂ ਨੇ ਆ ਕੇ ਆਪਣੇ ਬਿਆਨ ਦਰਜ ਕਰਾਓ। ਅਸੀਂ ਚਲੋ ਇਹਨੂੰ ਫੈਕਟ ਦੇ ਲੈਵਲ 'ਤੇ, ਇਹਨੂੰ ਡਾਕੂਮੈਂਟੇਸ਼ਨ ਦੇ ਲੈਵਲ 'ਤੇ ਹੀ ਰੱਖਦੇ ਹਾਂ। ਜਿਵੇਂ ਹੁਣ ਤੁਸੀਂ ਦੇਖਿਆ ਕਿ ਅਯੋਧਿਆ ਦੇ ਆਪਣੇ ਕਸ਼ਮੀਰ ਦੇ ਮਸਲੇ ਦੇ ਵਿੱਚ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਹੈ ਤਿੰਨ ਸੌ ਸੱਤਰ ਦੇ ਐਬਰੋਗੇਸ਼ਨ ਦੇ ਮਾਮਲੇ 'ਚ, ਤਾਂ ਉਹਦੇ ਵਿੱਚ ਇੱਕ ਜਿਹੜਾ ਬੈਂਚ ਹੈ ਪੰਜ ਜੱਜਾਂ ਦਾ, ਉਹਦੇ ਵਿੱਚ ਇੱਕ ਜੱਜ ਨੇ ਸੰਜੇ ਕਿਸ਼ਨ ਕੌਲ, ਤਾਂ ਸੰਜੇ ਕਿਸ਼ਨ ਕੌਲ ਨੇ ਰਿਕਮੈਂਡ ਕੀਤਾ ਕਿ ਕਸ਼ਮੀਰ ਦੇ ਵਿੱਚ ਐਬਰੋਗੇਸ਼ਨ ਠੀਕ ਹੈ, ਬਟ ਅਸੀਂ ਇਹ ਵੀ ਚਾਹੁੰਦੇ ਕਿ ਟਰੁੱਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਬਣਨਾ ਚਾਹੀਦਾ ਕਿ ਜਿਹੜੀਆਂ ਵੀ ਉੱਥੇ ਹਿਊਮਨ ਰਾਈਟ ਦੀਆਂ ਵਾਇਲੇਸ਼ਨਸ ਹੋਈਆਂ ਦੋਨਾਂ ਧਿਰਾਂ ਦੇ ਵੱਲੋਂ, ਚਾਹੇ ਮਿਲੀਟੈਂਟਸ ਨੇ ਬੰਦੇ ਮਾਰੇ ਜਾਂ ਫੌਜ ਨੇ ਮਾਰੇ, ਤਾਂ ਉਹ ਹੋਣਾ ਚਾਹੀਦਾ।
ਹੂੰ ਜੀ
ਤੇ ਉਹਦੇ 'ਤੇ ਮਤਲਬ ਕਿ ਤਾਂ ਕਿ ਇੱਕ ਕਥਾਰਸਿਸ ਹੋ ਸਕੇ, ਇੱਕ ਜਿਹੜੀ ਮੱਲਮ ਲੱਗ ਸਕੇ ਜ਼ਖਮਾਂ ਨੂੰ, ਤਾਂ ਉਹ ਪੰਜਾਬ 'ਚ ਵੀ ਅਪਲਾਈ ਹੁੰਦਾ, ਪੰਜਾਬ ਦੇ ਵਿੱਚ ਵੀ।
ਹੂੰ
ਨਹੀਂ ਤਾਂ ਫਿਰ ਜਿਹੜੇ ਫੈਕਟ ਨੇ, ਹੁਣ ਤੁਸੀਂ ਵੀ ਦੇਖਦੇ ਹੋ ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਈ ਕਹਿੰਦਾ ਜੀ ਪੱਚੀ ਹਜ਼ਾਰ ਹਿੰਦੂ ਮਾਰਤਾ, ਕੋਈ ਕਹਿੰਦਾ ਪੰਜਾਹ ਹਜ਼ਾਰ ਸਿੱਖ ਮਾਰਤੇ, ਸਿੱਖਾਂ ਦੀ ਨਸਲਕੁਸ਼ੀ ਹੋ ਗਈ। ਤਾਂ ਇਹ ਜਿਹੜਾ ਭੰਬਲ ਭੂਸਾ, ਇਹ ਭੰਬਲ ਭੂਸਾ ਤਾਂ ਤਾਂ ਹੀ ਜਾਊਗਾ ਕਿ ਜੇ ਸਰਕਾਰ ਆਪਣੇ ਲੈਵਲ 'ਤੇ ਕੋਈ ਤਰੱਦਦ ਕਰੇ, ਕੋਈ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੋਵੇ ਸਾਰੀ, ਤੇ ਇਹ ਸਾਰਾ ਮਤਲਬ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ। ਤੇ ਗੁਰਦੇਵ kaunke ਦੇ ਕੇਸ ਨੇ ਸਾਨੂੰ ਲੱਗਦਾ ਐਟਲੀਸਟ ਉਸ ਗੱਲ ਦਾ ਮੌਕਾ ਜਿਹੜਾ ਉਹ ਆਪ ਸਰਕਾਰ ਨੂੰ ਜ਼ਰੂਰ ਦਿੱਤਾ।
ਜੀ, ਤਾਂ ਫਿਲਹਾਲ ਇਸ ਮੁਲਾਕਾਤ ਦੇ ਵਿੱਚ ਇੰਨਾ ਹੀ। ਤੁਸੀਂ ਗੁਰਸ਼ਮਸ਼ੀਰ ਸਿੰਘ ਹਰਾਂ ਨੂੰ ਸੁਣ ਰਹੇ ਸੀਗੇ ਔਰ ਮਸਲਾ ਕੀ ਹੈ ਕਿ ਜਿਹੜਾ ਸਰਕਾਰ ਦੇ ਕੋਲੇ ਵੀ ਵੱਡਾ ਮੌਕਾ ਹੈ, ਮਿਸਾਲੀ ਕਾਰਵਾਈ ਕਰਕੇ ਲੋਕਾਂ ਦੀ ਨਿਗਾਹ ਦੇ ਵਿੱਚ ਜਿਹੜਾ ਇਨਸਾਫ ਦੇ ਲਈ ਸਰਕਾਰ ਹੈ ਜਿਹੜਾ ਕਦਮ ਲੈ ਸਕਦੀ ਹੈ ਤੇ ਲੋਕਾਂ ਦੀਆਂ ਉਮੀਦਾਂ ਨੂੰ ਹੋਰ ਜਗਾ ਸਕਦੀ ਹੈ ਕਿ ਕਿ ਹਾਂ ਕਿ ਇੰਨੇ ਸਮੇਂ ਬਾਅਦ ਵੀ ਕਿਤੇ ਜਾ ਕੇ ਇਨਸਾਫ ਹੋ ਸਕਦਾ ਤੇ ਇਨਸਾਫ ਹੋਏਗਾ। ਤੇ ਸਜ਼ਾ ਜਿਹੜੀ ਜਿਸ ਤਰੀਕੇ ਦੇ ਨਾਲ ਗੁਰਸ਼ਮਸ਼ੀਰ ਜੀ ਦੱਸ ਕੇ ਹਟੇ ਨੇ ਕਿ ਉਹ ਮਰਿਆਂ ਤੋਂ ਬਾਅਦ ਵੀ ਹੁੰਦੀ ਹੈ ਤੇ ਉਹ ਇੱਕ ਇਤਿਹਾਸ ਹੁੰਦਾ ਤੇ ਉਹ ਇੱਕ ਮਿਸਾਲ ਹੀ ਹੁੰਦੀ ਹੈ, ਮਿਸਾਲੀ ਤੌਰ ਤੇ ਹੁੰਦਾ ਕਿ ਗੁਨਾਹਾਂ ਦੀ ਸਜ਼ਾ ਜ਼ਰੂਰ ਮਿਲੇਗੀ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ ਧੰਨਵਾਦ।